ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੁਹਾਡੇ ਘਰੇ ਹਰ ਇੱਕ ਖੁਸ਼ੀ ਆਵੇ। ਵਾਹਿਗੁਰੂ ਤੁਹਾਡੇ ਤੇ ਆਪਣੀ ਮਿਹਰ ਭਰਿਆ ਹੱਥ ਰੱਖੇ। ਸੋ ਹੁਣ ਆਪਾਂ ਕਰਦੇ ਹਾਂ ਨਾ ਇੱਕ ਅੱਜ ਗੱਲ, ਜਮਾਂ ਸੱਚੀ ਗੱਲ, ਵੀ 100% ਸੱਚੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਤੁਹਾਡੇ ਨਾਲ ਉਹ ਗੱਲਾਂ ਕਰਦੀ ਹੁੰਦੀ ਹਾਂ ਵੀ ਜਿਹੜੀਆਂ ਹੋਈਆਂ ਹੁੰਦੀਆਂ, ਸੁਣੀਆਂ ਸੁਣਾਈਆਂ ਨਹੀਂ। ਮੈਂ ਤੁਹਾਨੂੰ ਗੱਲ ਸੁਣਾਉਣੀ ਹੈ, ਇਹ 2006 ਦੀ ਗੱਲ ਹੈ। ਉਦੋਂ ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ ਸੀ ਅਤੇ ਮੇਰੇ ਪਿੱਤੇ 'ਚ ਬਹੁਤ ਪਾਥਰੀਆਂ ਸੀ, ਬੜਾ ਦਰਦ ਹੁੰਦਾ ਹੁੰਦਾ ਸੀ ਅਤੇ ਦਰਦ ਨਾਲ ਮੇਰੀ ਜਾਨ ਨਿਕਲਣ ਵਾਲੀ ਹੋ ਜਾਂਦੀ ਸੀ। ਅਤੇ ਪਿੱਤੇ ਦਾ ਦਰਦ ਜਿਹਦੇ ਉੱਠਦਾ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਪਿੱਤੇ ਦਾ ਦਰਦ ਬੰਦੇ ਨੂੰ ਇੱਕ ਮਾਰਦਾ ਨਹੀਂ ਅਤੇ ਛੱਡਦਾ ਵੀ ਹੈ ਨਹੀਂ ਗਾ। ਬਹੁਤ ਖਤਰਨਾਕ ਦਰਦ ਹੁੰਦਾ, ਸਭ ਤੋਂ ਦਰਦ ਭੈੜਾ ਪਿੱਤੇ ਦਾ, ਕਿਉਂਕਿ ਆਪਣੇ ਨੇੜੇ ਆ ਜਾਂਦਾ ਅਤੇ ਇੱਥੇ ਸਾਹ ਵੀ ਰੁਕ ਜਾਂਦਾ ਜਦੋਂ ਇਹ ਦਰਦ ਕਰਦਾ। ਬੰਦੇ ਨੂੰ ਐਂ ਲੱਗਦਾ ਮੈਨੂੰ ਸਾਹ ਹੀ ਨਹੀਂ ਆ ਰਿਹਾ, ਵੀ ਇੰਨੀ ਤਕਲੀਫ ਹੁੰਦੀ ਹੈ। ਅਤੇ ਉੱਧਰੋਂ ਲੋਕ ਨਰਮੇ ਚੁਗਣ ਲੱਗੇ ਸੀਗੇ। ਹਾਂ, ਨਰਮੇ ਚੁਗਣ ਲੱਗ ਗਏ ਸੀ, ਅਸੀਂ ਵੀ ਚੁਗਣ ਲੱਗੇ ਸੀ, ਕਿਉਂਕਿ ਮੇਰੇ ਵੀ ਦਰਦ ਉੱਠਦਾ ਹੁੰਦਾ। ਉਦੋਂ ਅਸੀਂ ਪਿੰਡ ਰਹਿੰਦੇ ਹੁੰਦੇ, ਬੜਾ ਦਰਦ ਉੱਠਦਾ। ਇਹ ਮੈਂ ਤੁਹਾਨੂੰ ਸੱਚੀ ਗੱਲ ਦੱਸਦੀ ਹਾਂ, ਜਮਾਂ 100% ਸੱਚੀ। ਵਾਹਿਗੁਰੂ ਨੂੰ ਜਾਣ ਕੇ ਮੈਂ ਜੋ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰਦੀ ਨਾ, ਸੱਚੀ ਕਰਦੀ ਹੁੰਦੀ ਹਾਂ। ਕੋਈ ਤੋਤਕੜੇ ਜਿਹੇ ਬਣਾ ਕੇ ਮੈਨੂੰ ਗੱਲ ਕਰਨੀ ਨਹੀਂ ਆਉਂਦੀ। ਆਪਾਂ ਉਹ ਕਰਦੇ ਹਾਂ ਜੋ ਆਪਣੇ ਹੱਡ 'ਤੇ ਬੀਤੀ ਹੈ। ਮੇਰੇ ਦਰਦ ਬਹੁਤ ਉੱਠਿਆ ਕਰੇ ਅਤੇ ਉੱਧਰੋਂ ਨਰਮਿਆਂ ਦੀ ਰੁੱਤ 'ਚ ਅੱਸੂ ਦੇ ਮਹੀਨੇ 'ਚ ਮੇਲਾ ਆਉਂਦਾ ਇੱਕ, ਮਾਈ ਸਰਖਾਨੇ ਦਾ ਮੇਲਾ। ਇੱਥੇ ਜ਼ਿਲ੍ਹਾ ਬਠਿੰਡੇ 'ਚ ਮਸ਼ਹੂਰ ਮੇਲਾ ਹੈ ਮਾਈ ਸਰਖਾਨੇ ਦਾ, ਵੀ ਸ਼ੇਰਾਂ ਵਾਲੀ ਮਾਤਾ ਦਾ ਮੇਲਾ ਭਰਦਾ ਇੱਥੇ ਅਤੇ ਮਸ਼ਹੂਰ ਹੈ ਇਹ ਮੇਲਾ। ਬਹੁਤ ਇਕੱਠ ਹੁੰਦਾ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ, ਵਿਸਾਖੀ ਵਾਂਗੂ ਇਕੱਠ ਹੁੰਦਾ, ਬਹੁਤ ਜ਼ਿਆਦਾ ਇਕੱਠ ਹੁੰਦਾ ਵੀ ਪੈਰ ਧਰਨ ਨੂੰ ਵੀ ਥਾਂ ਨਹੀਂ ਹੁੰਦਾ। ਅਤੇ ਬਸ ਵਿਸਾਖੀ ਦਾ ਇੰਨਾ ਕੁ ਵੀ ਵਿਸਾਖੀ ਥੋੜ੍ਹੀ ਜਿਹੀ ਮਤਲਬ ਜ਼ਿਆਦਾ ਭਰੀ ਹੁੰਦੀ ਹੈ ਮੰਨ ਲਓ, ਕਿਉਂਕਿ ਉਹ ਥੋੜ੍ਹਾ ਜਿਹਾ ਵੀ ਸਿੱਖ ਇਤਿਹਾਸ ਨੂੰ ਲੈ ਕੇ ਵੀ ਲੋਕ ਦੂਰੋਂ ਦੂਰੋਂ ਹੀ ਆਉਂਦੇ ਆ ਅਤੇ ਪਰ ਇਕੱਠ ਮਤਲਬ ਇੱਥੇ ਮਾਈ ਸਰਖਾਨੇ ਵੀ ਬਹੁਤ ਹੁੰਦਾ। ਅਤੇ ਉਹਨਾਂ ਟਾਈਮਾਂ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, 2006 ਦੀ। ਅਤੇ ਮੈਂ ਵੀ ਸੋਚਿਆ ਵੀ ਮੈਂ ਵੀ ਨਾ ਵੀ ਅਸੀਂ ਜਿਵੇਂ ਆਪਣੇ ਸਹੁਰੇ ਹੁੰਦੇ ਆ, ਕੋਈ ਵੀ ਹੁੰਦੇ ਆ, ਮੰਨਦੇ ਹੁੰਦੇ ਆ, ਮੇਰੇ ਸਹੁਰੇ ਮੰਨਦੇ ਸੀ ਸ਼ੇਰਾਂ ਵਾਲੀ ਮਾਤਾ ਨੂੰ, ਵੀ ਉਹਦਾ ਅਸੀਂ ਦੁੱਧ ਦੱਧ ਚੜ੍ਹਾ ਕੇ ਆਉਂਦੇ ਹੁੰਦੇ ਮਾਤਾ ਦਾ। ਅਤੇ ਅਸੀਂ ਵੀ ਜਾਂਦੇ, ਅਸੀਂ ਆਏ ਮੇਲੇ 'ਤੇ ਜਾਂਦੇ ਹਾਂ, ਆਏ ਮੇਲੇ ਜਾਂਦੇ ਆਪਾਂ। ਅਤੇ ਮੈਂ ਵੀ ਆਖਿਆ, ਮੈਂ ਕਿਹਾ ਵੀ ਮੈਂ ਵੀ ਜਾਊਂਗੀ। ਅਤੇ ਰਾਤ ਨੂੰ ਮੇਰੇ ਦਰਦ ਉੱਠ ਖੜ੍ਹਾ। ਦਰਦ ਕੀ ਉੱਠਿਆ, ਉਹ ਦਰਦ ਮੇਰੇ ਬਹੁਤ ਉੱਠਿਆ, ਬਹੁਤ ਉੱਠਿਆ, ਸਾਰੀ ਰਾਤ ਲੇਲੜੀਆਂ ਕਢਾਈ ਹੈ ਮੇਰੀਆਂ। ਅਤੇ ਤੜਕੇ ਜਾ ਕੇ ਮੈਂ 4 ਕੁ ਵਜੇ ਸੁੱਤੀ, ਸਿਰਫ 2-3 ਘੰਟੇ ਸੁੱਤੀ, ਕਿਉਂਕਿ ਮੈਨੂੰ ਵੀ ਐਂ ਸੀ ਵੀ ਅਸੀਂ ਮੰਨਦੇ ਹਾਂ, ਅਸੀਂ ਵੀ ਆਪਦਾ ਦੁੱਧ ਚੜ੍ਹਾ ਕੇ ਅੱਗੇ ਮੱਥਾ ਟੇਕ ਕੇ ਆਈਏ। ਅਤੇ ਸਾਡੇ ਸਕੂਟਰ ਹੁੰਦਾ ਸੀ, ਸਕੂਟਰ ਸੀ ਸਾਡਾ ਖਰਾਬ, ਨਾ ਮੇਰੇ ਧਿਆਨ 'ਚ ਆਇਆ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜੱਟਾਂ ਦੇ ਘਰੇ ਸੰਦ ਖੜ੍ਹੇ ਹੁੰਦੇ ਆ, ਮਸਾਂ ਹੀ ਠੀਕ ਕਰਾਉਂਦੇ ਆ, ਲੋੜ ਪੈਣ 'ਤੇ ਹੀ ਠੀਕ ਕਰਾਉਂਦੇ ਆ। ਸਾਡਾ ਸਕੂਟਰ ਖਰਾਬ ਹੋ ਅਤੇ ਟਰੈਕਟਰ 'ਤੇ ਬੈਠਣ ਵਾਲੀ ਮੇਰੀ ਕੰਡੀਸ਼ਨ ਨਹੀਂ ਸੀ। ਮੈਨੂੰ ਡਰ ਸੀ ਵੀ ਟਰੈਕਟਰ 'ਤੇ ਜਾ, ਟਰੈਕਟਰ ਟਰਾਲੀਆਂ ਪਿੰਡਾਂ 'ਚੋਂ ਬਹੁਤ ਜਾਂਦੀਆਂ ਉਹ ਮੇਲੇ 'ਤੇ। ਮੈਂ ਕਿਹਾ ਵੀ ਆਪਾਂ ਟਰੈਕਟਰ 'ਤੇ ਜਾਵਾਂਗੇ ਤਾਂ ਦਰਦ ਨਾ ਉੱਠ ਖੜ੍ਹੇ, ਕਿਉਂਕਿ ਦਰਦ ਤੋਂ ਮੈਨੂੰ ਇੰਨਾ ਡਰ ਲੱਗਦਾ ਸੀ ਬਸ ਮਾੜਾ ਜਿਹਾ ਵੀ ਦਰਦ ਉੱਠ ਖੜ੍ਹਦਾ ਅਤੇ ਮੇਰੇ ਭਾਅ ਦੀ ਬਣ ਜਾਂਦੀ ਸੀ ਵੀ ਪਤਾ ਨਹੀਂ ਹੁਣ ਮੇਰੇ ਨਾਲ ਕੀ ਬਣੂ। ਦਰਦ ਇੰਨਾ ਜ਼ਿਆਦਾ ਹੁੰਦਾ ਸੀ, ਮੈਨੂੰ ਲੱਗਦਾ ਤਿੰਨ ਤਿੰਨ ਚਾਰ ਚਾਰ ਗੋਲੀਆਂ ਖਾ ਜਾਂਦੀ ਸੀ ਮੈਂ 2-3 ਘੰਟਿਆਂ 'ਚ, ਕਮਲੀ ਹੋ ਕੇ ਪਈ ਰਹਿੰਦੀ ਸੀ, ਪਰ ਵੀ ਦਰਦ ਨਹੀਂ ਸੀ ਝੱਲੀਦਾ, ਕਿਉਂਕਿ ਨਰਮਿਆਂ ਦੀ ਰੁੱਤ ਸੀ। ਘਰੇ ਆਪਰੇਸ਼ਨ ਕੋਈ ਕਰਾਉਣ ਦਾ ਨਾਂ ਨਹੀਂ ਸੀ ਲੈਂਦਾ। ਕਹਿ ਦਿੰਦੇ ਵੀ ਨਰਮੇ ਚੁਗ ਲਈਏ, ਫੇਰ ਕਰਾਵਾਂਗੇ, ਫੇਰ ਕਰਾਵਾਂਗੇ। ਪਤਾ ਹੀ ਹੈ ਤੁਹਾਨੂੰ ਵੀ ਘਰਾਂ ਦੇ ਵਿੱਚ ਕੀ ਕੁਛ ਹੁੰਦਾ, ਅਤੇ ਵੀ ਨਰਮਾ ਚੁੱਕ ਕੇ ਆਪਰੇਸ਼ਨ ਕਰਾਵਾਂਗੇ, ਹਜੇ ਨਹੀਂ ਕਰਾਉਂਦੇ, ਨਰਮਾ ਕੌਣ ਇਕੱਠਾ ਕਰੂ, ਇਹ ਹੁੰਦੀਆਂ ਗੱਲਾਂ। ਅਤੇ ਪਰ ਦਰਦ ਮੈਨੂੰ ਤੀਜੇ ਕੁ ਦਿਨੋਂ ਤੰਗ ਕਰਦਾ ਸੀ, ਤੀਜੇ ਕੁ ਦਿਨੋਂ ਤੰਗ ਕਰਦਾ ਸੀ। ਬਹੁਤ ਦਰਦ ਨੇ ਮਾਰਿਆ ਸੀ ਮੈਨੂੰ। ਉਹ ਦਰਦ ਕਰਕੇ ਮੇਰੀ ਐਂ ਲੱਗਦਾ ਸੀ ਵੀ ਜਾਨ ਹੀ ਨਿਕਲੂ ਇੱਕ ਦਿਨ। ਅਤੇ ਇੱਕ ਦਿਨ ਮੈਂ ਉਹ ਜਦੋਂ ਮੇਲਾ ਆ ਗਿਆ ਅਤੇ ਭਾਈ ਸਾਡਾ ਸਕੂਟਰ ਖਰਾਬ, ਅਤੇ ਮੈਂ ਆਖਿਆ, ਮੈਂ ਕਿਹਾ ਆਪਾਂ ਕਿਸੇ ਦਾ ਵੀ ਮੈਂ ਸਾਡੇ ਗੁਆਂਢੀਆਂ ਦੇ ਨਾ ਮੋਟਰਸਾਈਕਲ ਹੁੰਦਾ ਸੀ, ਅਤੇ ਮੈਂ ਉਹਨਾਂ ਦੇ ਮੋਟਰਸਾਈਕਲ ਪੁੱਛਣ ਵਗ ਗਈ। ਮੈਂ ਕਿਹਾ ਜੀ ਐਂ ਕਰਕੇ ਮੈਂ ਬਿਮਾਰ ਹਾਂ ਅਤੇ ਸਾਡਾ ਸਕੂਟਰ ਖਰਾਬ ਹੈ, ਤੁਸੀਂ ਸਾਨੂੰ ਘੰਟਾ ਡੇਢ ਘੰਟਾ ਮੋਟਰਸਾਈਕਲ ਦੇ ਦਿਓ ਵੀ ਅਸੀਂ ਠੰਡੇ ਠੰਡੇ ਜਾ ਕੇ ਨਾਲੇ ਤਾਂ ਮਿੱਟੀ ਕੱਢ ਆਵਾਂਗੇ ਅਤੇ ਨਾਲੇ ਆਪਦਾ ਦੁੱਧ ਚੜ੍ਹਾ ਆਵਾਂਗੇ, ਜੋਤ ਲਾ ਆਵਾਂਗੇ, ਵੀ ਜਿਵੇਂ ਅਸੀਂ ਮੰਨਦੇ ਹਾਂ ਮਾਤਾ ਨੂੰ ਮੱਥਾ ਟੇਕ ਆਵਾਂਗੇ, ਪ੍ਰਸ਼ਾਦ ਚੜ੍ਹਾ ਆਵਾਂਗੇ। ਅਤੇ ਕਹਿੰਦੇ ਭਾਈ ਲੈ ਜਿਓ। ਹਾਂ ਕਹਿ ਤੀ ਉਹਨਾਂ ਨੇ, ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ ਵੀ ਇਹ ਗੱਲ ਸੱਚ ਆ, ਉਹਨਾਂ ਨੇ ਹਾਂ ਕਹਿ ਤੀ। ਮੈਂ ਘਰੇ ਆ ਗਈ, ਮੈਂ ਸਾਰਾ ਕੰਮ ਕੁੰਮ ਕਰ ਲਿਆ ਅਤੇ ਕੰਮ ਕੁੰਮ ਕਰਕੇ ਮੈਂ ਆਪਦੀ ਪ੍ਰਸ਼ਾਦ ਵੀ ਬਣਾ ਲਿਆ, ਦੁੱਧ ਵੀ ਪਾ ਲਿਆ ਡੋਲੂ 'ਚ ਅਤੇ ਬੱਚੇ ਵੀ ਤਿਆਰ ਕਰ ਲਏ। ਦੀਪੂ ਹੁੰਦਾ ਸੀ ਉਦੋਂ ਬਸ 6 ਕੁ ਸਾਲ ਦਾ ਸੀ, ਸੱਤਵਾਂ ਲੱਗਿਆ ਹੋਇਆ ਸੀ ਦੀਪੂ ਨੂੰ, ਕਿਉਂਕਿ ਦੀਪੂ 99 ਦੇ ਐਂਡ 'ਚ ਹੀ ਹੋਇਆ, 99 ਤਾਂ ਛੱਡੋ 2000 'ਚ ਹੀ ਮੰਨੋ। ਅਤੇ ਮੈਂ ਬਹੁਤ ਮਤਲਬ ਮੈਨੂੰ ਖੁਸ਼ੀ ਹੋਈ ਵੀ ਮੋਟਰਸਾਈਕਲ ਮਿਲ ਗਿਆ, ਵੀ ਅਸੀਂ ਠੰਡੇ ਠੰਡੇ ਨਾਲੇ ਤਾਂ ਮੱਥਾ ਟੇਕ ਆਵਾਂਗੇ, ਕਿਉਂਕਿ ਅੱਸੂ 'ਚ ਗਰਮੀ ਹੁੰਦੀ ਹੈ, ਅਤੇ ਵੀ ਨਾਲੇ ਮੇਰੇ ਦਰਦ ਨਹੀਂ ਉੱਠੂਗਾ। ਅਸੀਂ ਵਗ ਗਏ ਅਤੇ ਮੈਂ ਇਹਨੂੰ ਮਤਲਬ ਮੇਰੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਜਾ ਮੋਟਰਸਾਈਕਲ ਫੜ ਲਿਆ ਚਾਚੇ ਦਾ। ਮੈਨੂੰ ਕਹਿੰਦਾ ਜੇ ਨਾ ਦਿੱਤਾ, ਮੈਂ ਕਿਹਾ ਨਹੀਂ, ਮੈਂ ਪੁੱਛ ਕੇ ਆਈ ਹਾਂ ਕਿ ਉਹਨਾਂ ਨੇ ਕਿਹਾ ਵੀ ਲੈ ਜਾਓ। ਇਹ ਵਗ ਗਿਆ ਭਾਈ। ਉਹਨਾਂ ਨੇ ਜਦੋਂ ਇਹ ਲੈਣ ਗਿਆ ਵੀ ਮੋਟਰਸਾਈਕਲ ਵੀ ਉਹ ਪੁੱਛ ਕੇ ਗਈ ਹੈ ਤੁਹਾਡੇ ਤੋਂ, ਤਾਂ ਉਹਨਾਂ ਨੇ ਕਹਿ ਤਾ ਵੀ ਕਹਿੰਦੇ ਅਸੀਂ ਤਾਂ ਆਪ ਮੋਟਰਸਾਈਕਲ 'ਤੇ ਜਾਣਾ ਕਿ ਵੀ ਸਾਡੀ ਮੰਮੀ ਦੀ ਢੂਈ ਦੁਖਦੀ ਹੈ। ਪਹਿਲਾਂ ਇਹ ਗੱਲ ਨਹੀਂ ਕਹੀ ਗੀ, ਕਹਿੰਦੇ ਮੰਮੀ ਦੀ ਢੂਈ ਦੁਖਦੀ ਹੈ ਅਤੇ ਅਸੀਂ ਤਾਂ ਆਹ ਮੋਟਰਸਾਈਕਲ 'ਤੇ ਜਾਣਾ ਗਾ। ਅਤੇ ਅਖੇ ਨਹੀਂ ਤਾਂ ਦੇ ਦਿੰਦੇ। ਇਹ ਕਹਿੰਦਾ ਵੀ ਤੁਸੀਂ ਹਾਂ ਕਹੀ ਸੀ ਉਹਨੂੰ? ਅਖੇ ਹਾਂ, ਅਸੀਂ ਹਾਂ ਤਾਂ ਕਹੀ ਸੀ। ਅਖੇ ਸਾਡੇ ਮਗਰੋਂ ਜਾਣ ਵਾਲੇ ਉਹਨਾਂ ਦਾ ਟਰੈਕਟਰ ਜਾਣਾ ਸੀ, ਹਾਲਾਂਕਿ ਜਿਹਨਾਂ ਦਾ ਅਸੀਂ ਮੋਟਰਸਾਈਕਲ ਪੁੱਛਿਆ ਸੀ। ਅਤੇ ਉਹ ਕਹਿੰਦੇ ਵੀ ਨਹੀਂ, ਇਹਦੀ ਢੂਈ ਦੁਖਦੀ ਹੈ ਕਿ ਮੰਮੀ ਜਾਊ ਮੋਟਰਸਾਈਕਲ 'ਤੇ। ਉਹਨਾਂ ਨੇ ਜਾਣੀ ਕਿ ਜਵਾਬ ਦੇ ਤਾ, ਜਵਾਬ ਦੇ ਤਾ। ਉਹ ਪੁੱਠਾ ਮੁੜਿਆ ਆ ਕੇ ਉਹ ਮੇਰੇ ਨਾਲ ਲੜਨ ਲੱਗ ਗਿਆ। ਕਹਿੰਦਾ ਤੂੰ ਮੇਰੀ ਬੇਇੱਜ਼ਤੀ ਕਰਾਉਣੀ ਹੈ, ਤੂੰ ਐਂ ਕਰਦੀ ਹੈ। ਮੈਂ ਕਿਹਾ ਵੀ ਮੈਨੂੰ ਹਾਂ ਕਹੀ ਸੀ ਉਹਨਾਂ ਨੇ, ਉਹ ਹੁਣ ਉਹਨਾਂ ਦਾ ਮਨ ਜਾਣੇ। ਭਾਈ ਉਹਨਾਂ ਨੇ ਜਵਾਬ ਦਿੱਤਾ, ਕੋਈ ਸਾਧਨ ਨਹੀਂ ਸੀ। ਮੈਂ ਆਖਿਆ ਸੋਚੀ ਦੇਖੀ ਜਾਊ ਜਿਵੇਂ ਹੋਊਗੀ, ਚੱਲ ਆਪਾਂ ਕਿਹੜਾ ਜਦੋਂ ਪ੍ਰਸ਼ਾਦ ਬਣਾ ਲਿਆ ਚੜਾਉਣ ਚੱਲਦੇ ਹਾਂ। ਬੱਚੇ ਵੀ ਤਿਆਰ ਸੀ, ਤੁਹਾਨੂੰ ਪਤਾ ਬੱਚੇ ਮੇਲੇ ਨੂੰ ਕਿੰਨਾ ਜ਼ਿਆਦਾ ਖੁਸ਼ ਹੁੰਦੇ ਆ। ਮੈਂ ਕਿਹਾ ਇਹਨਾਂ ਦਾ ਵਿਚਾਰਿਆਂ ਦਾ ਦਿਲ ਦੁਖੀ ਹੋਊਗਾ। ਅਤੇ ਉਹ ਭਾਈ ਮੇਰਾ ਹਸਬੈਂਡ ਤਾਂ ਕਹਿ ਕੇ ਟੱਪ ਗਿਆ, ਕਹਿੰਦਾ ਵੀ ਆਪਦਾ ਜਾਓ ਨਾ ਜਾਓ ਮੈਨੂੰ ਨਹੀਂ ਪਤਾ। ਸਾਡੇ ਘਰਾਂ 'ਚੋਂ ਹੋਰ ਟਰਾਲੀ ਜਾਂਦੀ ਸੀ। ਮੈਂ ਗੁੱਸੇ 'ਚ ਉਹਨਾਂ ਦੀ ਟਰਾਲੀ 'ਤੇ ਵੀ ਗਈ ਨਹੀਂ, ਮੈਨੂੰ ਗੁੱਸਾ ਆਇਆ। ਮੈਂ ਕਿਹਾ ਵੀ ਦੇਖੀ ਇਹਨਾਂ ਨੇ ਸਾਨੂੰ ਪਹਿਲਾਂ ਹਾਂ ਕਹਿ ਤੀ, ਜਵਾਬ ਦੇ ਤਾ, ਪਹਿਲਾਂ ਹੀ ਜਵਾਬ ਦੇ ਦਿੰਦੇ, ਦੁੱਖ ਨਹੀਂ ਆਉਂਦਾ ਬੰਦੇ ਨੂੰ। ਅਸੀਂ ਭਾਈ ਕਿਸੇ ਦੀ ਟਰਾਲੀ ਜਾਂਦੀ ਸੀ, ਅਸੀਂ ਉੱਥੇ ਤਿੰਨੇ ਮਾਂ ਪੁੱਤ ਵਗ ਗਏ ਅਤੇ 6 ਕੁ ਸਾਲ ਦਾ ਦੀਪੂ ਸੀਗਾ ਅਤੇ 9 ਕੁ ਸਾਲ ਦੀ ਗੁੜੀਆ ਸੀ। ਅਸੀਂ ਮੇਲੇ ਵਗ ਗਏ ਅਤੇ ਜਦੋਂ ਉਹ ਮੇਲੇ ਜਦੋਂ ਅਸੀਂ ਗਏ ਤਾਂ ਸਾਨੂੰ ਨਾ ਉਹ ਟਰਾਲੀ ਮਤਲਬ ਰਾਹ 'ਚ ਟੱਕਰੀ। ਪਰਮਾਤਮਾ ਨੂੰ ਜਾਣ ਕੇ ਕਹਿਣੀ ਹੈ, ਮੈਂ ਆਖਿਆ ਟਰਾਲੀ ਉਹਨਾਂ ਦੀ ਹੈ। ਅਤੇ ਜਦੋਂ ਮੈਂ ਟਰਾਲੀ ਬੰਨੀ ਝਾਕੀ ਅਤੇ ਜਿਹੜੇ ਵਾਸਤੇ ਕਿਹਾ ਸੀ ਵੀ ਢੂਹੀ ਦੁਖਦੀ ਆ, ਉਹਦੇ ਵਾਸਤੇ ਮੋਟਰਸਾਈਕਲ ਲੈ ਕੇ ਜਾਣਾ ਗਾ, ਉਹ ਟਰਾਲੀ ਦੇ ਵਿੱਚ ਬੈਠੀ ਸੀ। ਹਾਲਾਂਕਿ ਮੋਟਰਸਾਈਕਲ ਉਹ ਲੈ ਕੇ ਨਹੀਂ ਸੀ ਗਏ, ਉਹ ਆਪਦੀ ਟਰਾਲੀ ਹੀ ਗਏ ਸੀ, ਮੋਟਰਸਾਈਕਲ ਉਹਨਾਂ ਦਾ ਘਰੇ ਸੀ। ਮੈਂ ਕਿਹਾ ਦੇਖੀ ਵੀ ਪਹਿਲਾਂ ਤਾਂ ਮੇਰੇ ਦਿਮਾਗ 'ਚ ਐਂ ਸੀ ਵੀ ਚੱਲ ਜਾਣਾ ਹੋਣਾ। ਉਦੋਂ ਭਾਈ ਮੈਨੂੰ ਬਾਹਲਾ ਦੁੱਖ ਆਇਆ ਜਦੋਂ ਮੈਂ ਆਖਿਆ ਵੀ ਇਹ ਤਾਂ ਟਰੈਕਟਰ 'ਚ ਬੈਠੀ ਜਾਂਦੀ ਹੈ, ਕਹਿੰਦੇ ਜੀ ਇਹਨੇ ਮੋਟਰਸਾਈਕਲ 'ਤੇ ਜਾਣਾ। ਮੈਂ ਕਿਹਾ ਦੇਖੀ ਇਹਨਾਂ ਨੇ ਜਾਣ ਕੇ ਜਵਾਬ ਦਿੱਤਾ ਸਾਨੂੰ। ਮਤਲਬ ਮੈਨੂੰ ਦੁੱਖ ਕੀ ਆਇਆ, ਦੁੱਖ ਆਇਆ ਮੈਨੂੰ, ਮਤਲਬ ਰੋਣ ਆਇਆ, ਮੈਨੂੰ ਰੋਣ ਆਇਆ। ਮੈਂ ਕਿਹਾ ਵੀ ਇਹ ਤਾਂ ਕਮਾਲ ਆ ਵੀ ਬੰਦਿਆਂ ਨੇ ਸਾਨੂੰ ਜਾਣ ਬੁੱਝ ਕੇ ਜਵਾਬ ਦਿੱਤਾ ਅਤੇ ਕੋਈ ਗੱਲ ਨਹੀਂ, ਮੈਂ ਕਿਹਾ ਰੱਬ ਤਾਂ ਵੇਖਦਾ। ਉੱਥੇ ਮੈਂ ਗਈ ਅਤੇ ਮੇਰਾ ਮੇਲੇ 'ਚ ਜੀਅ ਨਾ ਲੱਗਿਆ, ਮਤਲਬ ਮੇਰੇ ਦਿਮਾਗ 'ਤੇ ਉਹੀ ਗੱਲ ਚੜ੍ਹੀ ਜਾਵੇ ਵੀ ਮੈਂ ਇੰਨੀ ਬਿਮਾਰ ਸੀ ਵੀ ਦੇਖੀ ਇਹਨਾਂ ਨੇ ਸਾਨੂੰ ਮੋਟਰਸਾਈਕਲ ਨਹੀਂ ਦਿੱਤਾ, ਵੀ ਇੱਕ ਬਿਮਾਰੀ ਕਰਕੇ ਮੰਗਿਆ ਸੀ, ਵੀ ਅਸੀਂ ਕਿਹੜਾ ਕੋਈ ਸ਼ੌਂਕ ਨੂੰ ਮੰਗਿਆ ਸੀ। ਮੇਰੀ ਆਦਤ ਨਹੀਂ ਹੈਗੀ ਵੀ ਅਸੀਂ ਕਿਸੇ ਤੋਂ ਸ਼ੌਂਕ ਨੂੰ ਚੀਜ਼ ਮੰਗੀਏ, ਜਾਂ ਅਸੀਂ ਕਿਤੇ ਵਿਆਹ ਸ਼ਾਦੀ ਜਾਣਾ, ਅਸੀਂ ਤਾਂ ਬੱਸਾਂ 'ਤੇ ਵਗ ਜਾਂਦੇ ਸੀ, ਪਰ ਅਸੀਂ ਕਦੇ ਕਿਸੇ ਨੂੰ ਕਿਹਾ ਨਹੀਂ ਸੀ ਵੀ ਸਾਨੂੰ ਚੜ੍ਹਾ ਕੇ ਲੈ ਜਾਓ, ਕਿਉਂਕਿ ਪਤਾ ਵੀ ਲੋਕ ਇੱਕ ਨਾ ਇੱਕ ਦਿਨ ਸੁਣਾ ਦਿੰਦੇ ਆ। ਅਤੇ ਅਸੀਂ ਗਏ ਗਏ ਅਤੇ ਮੇਰਾ ਉੱਥੇ ਮੇਲੇ 'ਚ ਜੀਅ ਨਾ ਲੱਗੇ, ਜਮਾਂ ਜੀਅ ਨਾ ਲੱਗੇ, ਪਰ ਮੈਂ ਬੱਚਿਆਂ ਦੀ ਖਾਤਰ ਉਹਨਾਂ ਨੂੰ ਮੇਲਾ ਵੀ ਦਿਖਾਇਆ ਵਿਚਾਰਿਆਂ ਨੂੰ, ਅਤੇ ਜੋ ਖਾਣ ਪੀਣ ਹੁੰਦਾ ਬੱਚਿਆਂ ਦਾ ਉਹ ਵੀ ਕਰਵਾਇਆ, ਮੱਥਾ ਟੇਕਿਆ, ਦੁੱਧ ਚੜ੍ਹਾਇਆ, ਪ੍ਰਸ਼ਾਦ ਵੀ ਚੜ੍ਹਾਇਆ। ਅਤੇ ਜਿੱਥੇ ਮਾਤਾ ਦੀ ਛੋਟੀ ਜੋਤ ਲੱਗਦੀ ਹੈ, ਜਿੱਥੇ ਵੀ ਸਾਰੇ ਘਰ ਜੋਤ ਲਾਉਂਦੇ, ਸਾਡੇ ਮਾਨ ਜੋਤ ਲਾਉਂਦੇ ਆ, ਉੱਥੇ ਮੈਂ ਮਾਤਾ ਦੀ ਉਹ ਜੋਤ ਨੂੰ ਲਾ ਕੇ ਅਤੇ ਮੇਰੇ ਤਾਂ ਰੋਣ ਨਿਕਲ ਗਿਆ। ਮੈਂ ਕਿਹਾ ਮਾਤਾ ਤੇਰੇ ਮੇਲੇ ਆਉਣਾ ਸੀ ਅਸੀਂ ਮਿੱਟੀ ਕੱਢਣ, ਅਤੇ ਮੈਂ ਕਿਹਾ ਵੀ ਸਾਡੇ ਨਾਲ ਐਂ ਕੀਤੀ ਵੀ ਬੰਦਾ ਇੱਕ ਵਾਰ ਜਵਾਬ ਦੇ ਦੇ ਦੁੱਖ ਨਹੀਂ ਹੁੰਦਾ, ਪਰ ਜਦੋਂ ਬੰਦਾ ਤੁਹਾਨੂੰ ਹਾਂ ਕਰਕੇ ਦੁੱਖ ਦਿੰਦਾ, ਜਵਾਬ ਦਿੰਦਾ, ਉਦੋਂ ਬਾਹਲਾ ਦੁੱਖ ਆਉਂਦਾ। ਅਤੇ ਮੈਂ ਮਤਲਬ ਗੁੱਸੇ 'ਚ ਹੀ ਕਹਿ ਤਾ, ਮੈਂ ਕਿਹਾ ਮਾਤਾ ਮੈਂ ਨਹੀਂ ਮੁੜ ਕੇ ਤੇਰੇ ਮੇਲੇ ਆਉਂਦੀ, ਮੈਂ ਕਿਹਾ ਅੱਜ ਮੈਂ ਆ ਗਈ, ਮੈਂ ਨਹੀਂ ਆਉਂਦੀ। ਮੈਂ ਕਿਹਾ ਵੀ ਤੂੰ ਹਰ ਇੱਕ ਨੂੰ ਚੀਜ਼ਾਂ ਦਿੰਦੀ ਆ, ਸਾਨੂੰ ਕਿਉਂ ਨਹੀਂ ਦਿੱਤੀ, ਵੀ ਸਾਡੇ ਤੋਂ ਇਹੋ ਜਿਹੀ ਬੇਇੱਜ਼ਤੀ ਕਰਵਾਈ ਵੀ ਮੈਂ ਫੀਲ ਕਰ ਗਈ। ਮੈਂ ਕਿਹਾ ਵੀ ਬੇਇੱਜ਼ਤੀ ਕਰੀ ਸਾਡੀ ਉਹਨਾਂ ਨੇ, ਅਹਿਸਾਸ ਕਰਵਾਇਆ ਵੀ ਸਾਨੂੰ ਵੀ ਸਾਡੇ ਵੀ ਇਹ ਸਾਨੂੰ ਇਹ ਚੀਜ਼ ਦੀ ਲੋੜ ਹੈ। ਮਨ ਵੀ ਦੁਖੀ ਹੋਇਆ। ਮੈਂ ਕਿਹਾ ਮੈਂ ਨਹੀਂ ਮੁੜ ਕੇ ਮੇਲੇ ਆਉਣਾ, ਮੈਂ ਕਿਹਾ ਮੈਂ ਪ੍ਰਸ਼ਾਦ ਫੜਾ ਦਿਆ ਕਰੂੰਗੀ, ਦੀਪੂ ਵੱਡਾ ਹੋ ਜੂ ਇਹ ਲੈ ਆਇਆ ਕਰੂ। ਮੈਂ ਕਿਹਾ ਵੀ ਮੈਂ ਵੈਸੇ ਹੀ ਕਹਿ ਤਾ, ਮੈਂ ਕਿਹਾ ਇੱਥੇ ਦੁਨੀਆ 'ਤੇ ਕੀ ਹੈ, ਮੈਂ ਕਿਹਾ ਕੋਈ ਨਹੀਂ ਕਿਸੇ ਦੀ ਸੁਣਦਾ, ਸਭ ਬੇਇੱਜ਼ਤੀਆਂ ਕਰੀ ਜਾਂਦੇ ਰਹਿੰਦੇ ਆ। ਮੈਨੂੰ ਥੋੜ੍ਹਾ ਜਿਹਾ ਗੁੱਸਾ ਉਦੋਂ ਵੱਧ ਆਉਂਦਾ ਸੀ, ਪਤਾ ਨਹੀਂ ਤਾਂ ਮੈਂ ਕਬੀਲਦਾਰੀ 'ਚ ਤੰਗ ਲਾ ਲਓ ਜਾਂ ਕਿਵੇਂ ਲਾ ਲਓ, ਘਰ ਦੀਆਂ ਮਜਬੂਰੀਆਂ ਕਰਕੇ ਵੀ ਮੈਂ ਥੋੜ੍ਹਾ ਜਿਹਾ ਮੇਰਾ ਚਿੜਚਿੜਾਪਣ ਸੀਗਾ ਉਦੋਂ ਮੇਰੇ 'ਚ, ਮੈਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਸੀ, ਗੱਲ ਨਹੀਂ ਸੀ ਮੇਰੇ ਦਿਲ ਤੋਂ ਲਹਿੰਦੀ ਜਿਹੜੀ ਲੱਗ ਜਾਂਦੀ ਸੀ। ਮਤਲਬ ਮੈਨੂੰ ਐਂ ਲੱਗਦਾ ਵੀ ਬਾਹਲੀ ਵੱਡੀ ਅਗਲੇ ਨੇ ਸੱਟ ਮਾਰਤੀ ਮੇਰੇ। ਮੇਲੇ 'ਤੇ ਜਵਾਕਾਂ ਨੂੰ ਖਵਾਇਆ ਪਿਆ, ਮੈਂ ਘਰੇ ਵਗ ਗਈ। ਘਰੇ ਵਗ ਗਈ ਅਤੇ ਵਾਹਿਗੁਰੂ ਜਾਣਦਾ, ਦੇਖੋ ਪਰਮਾਤਮਾ ਜਾਣਦਾ। ਅਗਲਾ ਜਾਣੀ ਕਿ 6 ਮਹੀਨਿਆਂ ਬਾਅਦ ਮੇਲਾ ਫੇਰ ਆ ਜਾਂਦਾ।
6 ਮਹੀਨੇ ਬਾਅਦ ਮੇਲਾ ਫੇਰ ਹੁੰਦਾ। ਸੌਰੀ, ਮੈਂ ਤੁਹਾਨੂੰ ਗਲਤ ਦੱਸ ਗਈ, ਕਿਉਂਕਿ ਅੱਸੂ ਦੇ ਮੇਲੇ ਵੇਲੇ ਮੇਰਾ ਆਪਰੇਸ਼ਨ ਹੋਇਆ ਸੀ। ਹਾਂ, ਜਿਹੜਾ ਉਦੋਂ ਪਹਿਲਾਂ ਆਉਂਦਾ ਗਾ ਚੇਤ 'ਚ ਸ਼ਾਇਦ, ਹਾਂ, ਫੱਗਣ ਚੇਤ 'ਚ ਮੇਲਾ ਆਉਂਦਾ, ਉਹ 'ਤੇ ਗਏ ਸੀ ਅਸੀਂ। ਹੁਣ ਯਾਦ ਆ ਗਿਆ, ਕਿਉਂਕਿ ਕਈ ਮੈਂ ਭੁੱਲ ਜਾਂਦੀ ਹਾਂ। ਜਿਹੜਾ ਅੱਸੂ ਦਾ ਮੇਲਾ ਸੀ, ਉਦੋਂ ਨਰਮੇ ਚੁਗਦੇ ਸੀ ਜਦੋਂ ਮੇਰਾ ਆਪਰੇਸ਼ਨ ਹੋਇਆ। ਹਾਂ, ਫਿਰ ਅਸੀਂ ਚੇਤ ਵਾਲੇ ਮੇਲੇ 'ਤੇ ਗਏ ਸੀ, 6 ਮਹੀਨੇ ਬਾਅਦ ਮੇਲਾ ਆਉਂਦਾ ਇਹ। ਅਸੀਂ ਭਈ ਉਹ ਮੇਲੇ ਤੋਂ ਮੇਰਾ ਮਤਲਬ 4 ਕੁ ਦਿਨ ਪਹਿਲਾਂ ਦਰਦ ਉੱਠ ਖੜਾ। ਦਰਦ ਕੀ ਉੱਠ ਖੜਾ, ਮੇਰਾ ਰੱਬ ਜਾਣਦਾ। ਬਾਹਲਾ ਦਰਦ ਉੱਠਿਆ, ਬਾਹਲਾ ਦਰਦ ਉੱਠਿਆ, ਮੈਥੋਂ ਦਰਦ ਨਾ ਝੱਲਿਆ ਗਿਆ। ਜਦੋਂ ਮੈਨੂੰ ਪਤਾ ਸੀ ਵੀ ਘਰਦਿਆਂ ਨੂੰ ਘਰੇ ਤਾਂ ਵੀ ਨਰਮਾ ਚੁਗਣ ਵਾਲਾ ਅਤੇ ਘਰਦਿਆਂ ਨੇ ਤਾਂ ਉਹੀ ਗੱਲ ਕਹਿਣੀ ਹੈ, ਕਿਉਂਕਿ ਮੇਰੀ ਤਕਲੀਫ ਦਾ ਮੈਨੂੰ ਪਤਾ ਸੀ। ਮੈਂ ਤਾਂ ਸਾਡੇ ਡਾਕਟਰ ਪਾਵਨ ਹੈ ਮੌੜ ਮੰਡੀ, ਮੈਂ ਤਾਂ ਇੱਥੇ ਆ ਕੇ ਆਪਦਾ ਕਰੜਾ ਜਿਹਾ ਦਿਲ ਬਣਾਇਆ ਆ ਗਈ। ਮੈਂ ਕਿਹਾ ਚਾਹੇ ਮੈਨੂੰ ਆਪਦਾ ਸਿਉਣਾ ਵੇਚਣਾ ਪੈ ਜੇ, ਘਰੋਂ ਨਾ ਵੀ ਪੈਸੇ ਮਿਲੇ, ਤੇ ਮੈਂ ਤਾਂ ਆਪਰੇਸ਼ਨ ਕਰਾਊਂਗੀ, ਆਹ ਦਰਦ ਤਾਂ ਮੈਨੂੰ ਮਾਰਦਾ। ਅਤੇ ਉਦੋਂ ਮਾਤਾ ਦੇ ਨਰਾਤੇ ਚੱਲ ਰਹੇ ਸੀ, ਨਰਾਤਿਆਂ ਦੇ ਵਿੱਚ ਮੇਰਾ ਆਪਰੇਸ਼ਨ ਹੋਇਆ। ਮੈਂ ਆ ਕੇ ਡਾਕਟਰ ਨੂੰ ਕਿਹਾ, ਮੈਂ ਕਿਹਾ ਜੀ ਮੇਰਾ ਆਪਰੇਸ਼ਨ ਕਰ ਦਿਓ। ਕਹਿੰਦਾ ਤੁਸੀਂ ਇਕੱਲੇ ਆ ਗਏ ਆਪਰੇਸ਼ਨ ਕਰਾਉਣ? ਕਹਿੰਦਾ ਵੀ ਤੁਹਾਡੇ ਨਾਲ ਨਹੀਂ ਕੋਈ? ਮੈਂ ਕਿਹਾ ਜੀ ਦੇਖ, ਜਦੋਂ ਆਪਰੇਸ਼ਨ ਹੋ ਗਿਆ, ਤੁਸੀਂ ਯੂਰਨ ਵਾਲੀਆਂ ਪਾਈਪਾਂ ਲਾ ਦਿੰਦੇ ਹੋ, ਕੀ ਕਰਾਉਣਾ ਮੈਂ ਕਿਸੇ ਤੋਂ, ਬੋਤਲਾਂ ਚੱਲਣਗੀਆਂ ਮੇਰੇ। ਮੇਰਾ ਡਾਕਟਰ ਸਾਹਿਬ ਤੁਸੀਂ ਆਪਰੇਸ਼ਨ ਕਰ ਦਿਓ। ਤੁਸੀਂ ਯਕੀਨ ਮੰਨਿਓ, ਪਰਮਾਤਮਾ ਨੂੰ ਜਾਣ ਕੇ ਕਹਿਣੀ ਆ, ਉਹਦੇ ਮੱਸਿਆ ਵੀ ਸੀ। ਪਹਿਲਾਂ ਮੈਂ ਤਿੱਤਰਸਰ ਸਾਹਿਬ ਮੱਥਾ ਟੇਕ ਕੇ ਆਈ ਵੀ ਪਰਮਾਤਮਾ ਮੇਰਾ ਆਪਰੇਸ਼ਨ ਵਧੀਆ ਕਰਾ ਦੇ, ਮੈਥੋਂ ਹੁਣ ਤਕਲੀਫ ਨਹੀਂ ਝੱਲੀ ਦੀ। ਆ ਕੇ ਮੈਂ ਤਾਂ ਡਾਕਟਰ ਦੇ ਇਕੱਲੀ ਦਾਖਲ ਹੋ ਗਈ ਸੀ। ਕਿਸੇ ਨੂੰ ਨਹੀਂ ਸੀ ਦੱਸਿਆ ਵੀ ਮੈਂ ਆਪਰੇਸ਼ਨ ਕਰਾਉਣਾ, ਕਿਉਂਕਿ ਮੈਂ ਦੁਖੀ ਬਾਹਲੀ ਸੀ, ਮੈਥੋਂ ਦਰਦ ਨਹੀਂ ਸੀ ਝੱਲਿਆ ਜਾਂਦਾ ਉਹਦਾ। ਆ ਕੇ ਤੇ ਮੈਂ, ਮੇਰੀ ਗੁੜੀਆ ਸੀਗੀ ਵਿਚਾਰੀ 9 ਕੁ ਸਾਲ ਦੀ, ਉਹਨੂੰ ਮੈਂ ਸਮਝਾ ਕੇ ਆਈ। ਮੈਂ ਕਿਹਾ ਵੀ ਤੂੰ ਨਾ ਦੀਪੂ ਦਾ ਖਿਆਲ ਰੱਖੀ ਪੁੱਤ ਬਣ ਕੇ, ਪਿੱਛੇ ਆਪਣੇ ਟੋਭਾ ਗਾ ਤੇ ਦੀਪੂ ਟੋਭੇ 'ਤੇ ਨਾ ਜਾਵੇ, ਪੁੱਤ ਬਣ ਕੇ ਤੂੰ ਖਿਆਲ ਰੱਖੀ। ਉਹ ਸਮਝਦਾਰ ਸੀ, ਪਤਾ ਨਹੀਂ ਤਾਂ ਭਾਈ ਉਹਨੇ ਆਪਦੀ ਮਾਂ ਦੀਆਂ ਤਕਲੀਫਾਂ ਦੇਖੀਆਂ ਸੀ, ਉਹ ਬਹੁਤ ਸਮਝਦਾਰ ਸੀ ਵਿਚਾਰੀ, 9 ਸਾਲ ਦੀ, ਉਹ ਬਹੁਤ ਜ਼ਿੰਮੇਵਾਰੀ ਨਿਭਾਉਣ ਲੱਗ ਗਈ ਸੀ। ਉਹਨੇ ਦੀਪੂ ਦੀ ਘਰੇ ਪੂਰੀ ਨਿਗਾਹ ਰੱਖੀ ਵੀ ਇੱਧਰ ਉੱਧਰ ਨਾ ਜਾਵੇ। ਦੀਪੂ ਥੋੜ੍ਹਾ ਇੱਲਤੀ ਸੀ, ਮਸਤ ਬੰਦਾ ਸੀ ਇਹ, ਇਹ ਟਿਕਦਾ ਨਹੀਂ ਸੀਗਾ। ਤੇ ਇਹ ਮੋਹ ਵੀ ਖਰ ਰਿੰਕੂ ਦਾ ਕਰਦਾ ਸੀ, ਆਪਣੀ ਗੁੜੀਆ ਦਾ ਬਹੁਤ ਜ਼ਿਆਦਾ ਮੋਹ ਕਰਦਾ ਸੀ ਇਹ, ਮੈਥੋਂ ਵੱਧ ਕੇ ਰਿੰਕੂ ਦਾ ਕਰਦਾ ਸੀ। ਇਹਨੂੰ ਐ ਮਤਲਬ ਉਹ ਦਿਸ ਜਾਂਦੀ ਨਾ ਤੇ ਇਹਨੂੰ ਚਾਅ ਚੜ੍ਹ ਜਾਂਦਾ, ਇੰਨਾ ਪਿਆਰ ਕਰਦਾ ਸੀ ਇਹ, ਤੇ ਉਹਦੇ ਕੋਲੇ ਰਹਿ ਪੈਂਦਾ ਸੀ ਇਹ, ਰਹਿ ਪਿਆ। ਤੇ ਮੈਂ ਕਿਹਾ ਬੇਟੇ ਜ਼ਿੰਮੇਵਾਰੀ ਨਿਭਾਈ ਇਹਦੀ। ਕਹਿੰਦੀ ਚੰਗਾ ਮੰਮੀ। ਇਕੱਲੇ ਸੀ ਘਰੇ ਵਿਚਾਰੇ ਬੱਚੇ। ਤੇ ਮੈਂ ਜਦੋਂ ਆਪਰੇਸ਼ਨ ਮੇਰਾ ਹੋ ਗਿਆ ਤੇ ਚੌਥੇ ਦਿਨ ਮੇਲਾ ਸੀ ਮੇਰੇ ਆਪਰੇਸ਼ਨ ਤੋਂ, ਚੌਥੇ ਦਿਨ ਮੇਲਾ ਸੀ। ਤੇ ਦੀਪੂ ਇੱਲਤੀ ਕਰਕੇ ਤੇ ਮਤਲਬ ਉਦੋਂ ਫੋਨ ਫਾਨ ਤਾਂ ਕੁਛ ਹੁੰਦੇ ਨਹੀਂ ਸੀ। ਦੀਪੂ ਇੱਲਤੀ ਸੀ ਤੇ ਦੀਪੂ ਨੂੰ ਭਾਈ ਜਿਵੇਂ ਹੁੰਦਾ ਮਾਈਆਂ ਘਰੇ, ਬੇਬੇ ਉਹਦੇ ਮਾਰਦੀ ਮੂਰਦੀ ਸੀ, ਤੇ ਵੀ ਜਦੋਂ ਚੌੜ ਨਾ ਕਰੋ ਹਟਦਾ ਭਾਈ ਉਹ ਮਾਰ ਦਿੰਦੀ ਸੀ ਉਹਦੇ ਵਿਚਾਰੇ ਦੇ। ਉਹ ਭਗਤ ਸੀ ਬੰਦਾ ਦੀਪੂ, ਅੱਜ ਵੀ ਭਗਤ ਮੈਂ ਕਹਿਣੀ ਆ। ਤੇ ਉਹਨੂੰ ਘਰੇ ਵੀ ਮਾਰ ਮੂਰ ਦਿੰਦੇ ਸੀਗੇ, ਤੇ ਕਿਸੇ ਨੇ ਮਤਲਬ ਉਹਨੂੰ ਦੇਖਿਆ ਵੀ ਇਹਦੇ ਵਿਚਾਰੇ ਦੇ, ਮੈਂ ਕਦੇ ਦੀਪੂ ਦੇ ਨਾਲ ਲੱਪੜ ਮਾਰਿਆ ਨਾ ਕਿਸੇ ਨੂੰ ਮਾਰਨ ਦਿੱਤਾ, ਪਰ ਮੇਰੇ 4 ਦਿਨ ਹਸਪਤਾਲ ਪਿੱਛੋਂ ਦੀਪੂ ਦੇ ਕਈ ਵਾਰੀ ਕੁੱਟ ਪਈ ਵਿਚਾਰੇ ਦੇ।
ਕਿਉਂਕਿ ਮਾਤਾ ਉਹਦੇ ਮਗਰ ਪੈ ਜਾਂਦੀ ਸੀਗੀ ਵੀ ਤੂੰ ਐਂ ਕਰਦਾ, ਤੂੰ ਡੋਲ੍ਹਤਾ, ਤੂੰ ਵਿਗਾੜਤਾ। ਅਤੇ ਉਹ ਵਿਚਾਰਾ ਜਾਮਣ ਨਾਲ ਖੇਡਣ ਲੱਗ ਜਾਂਦਾ ਤਾਂ ਜਾਮਣ ਨਾਲ ਵੀ ਉਹਨੂੰ ਖੇਡਣ ਨਹੀਂ ਸੀ ਦਿੱਤਾ ਜਾਂਦਾ, ਉਦੋਂ ਵੀ ਉਹਦੇ ਮਾਰਿਆ ਜਾਂਦਾ ਸੀ, ਕਿਉਂਕਿ ਆਪਾਂ ਘਰ ਦੀਆਂ ਪਰਸਨਲ ਗੱਲਾਂ ਕਰ ਨਹੀਂ ਸਕਦੇ, ਠੀਕ ਨਹੀਂ ਹੁੰਦਾ ਪਰਸਨਲ ਗੱਲਾਂ ਫਰੋਲਣੀਆਂ, ਪਰ ਉਹਦੇ ਕੁੱਟ ਪੈਂਦੀ ਸੀ ਵਿਚਾਰੇ ਦੇ। ਸਾਡੇ ਗੁਆਂਢ 'ਚੋਂ ਮੁੰਡਾ ਜੀ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਪਰਮਾਤਮਾ ਨੂੰ ਜਾਣ ਕੇ, ਉਹਨੇ ਜਦੋਂ ਦੇਖਿਆ ਵੀ ਇਹਦੀ ਮਾਂ ਤਾਂ ਇਹਦੇ ਹੱਥ ਨਹੀਂ ਸੀ ਲਾਉਂਦੀ, ਵੀ ਇਹਦੇ ਵਿਚਾਰੇ ਦੇ ਰੋਜ਼ ਕੁੱਟ ਪੈਂਦੀ ਹੈ, ਕਿਉਂਕਿ ਉਹ ਰੋਂਦਾ ਸੁਣਦਾ ਸੀਗਾ। ਉਹਨੂੰ ਕੀ ਕੀਤਾ ਉਹ ਮੁੰਡੇ ਨੇ ਆਥਣੇ, ਉਹ ਸਾਨੂੰ ਵੀ ਸਾਨੂੰ ਹੋਰ ਤਾਂ ਕਿਸੇ ਨੇ ਰੋਟੀ ਪਾਣੀ ਫੜਾਇਆ ਨਹੀਂ ਸੀ, ਉਹ ਸਾਨੂੰ ਦੁੱਧ ਫੜਾ ਕੇ ਆਉਂਦਾ ਹੁੰਦਾ ਉੱਥੇ। ਅਤੇ ਉਹਨੇ ਨਾਲੇ ਤਾਂ ਦੁੱਧ ਦੀ ਕਿਟਲੀ ਭਰੀ ਅਤੇ ਨਾਲੇ ਭਾਈ ਉਹਨੇ ਦੀਪੂ ਸਾਈਕਲ 'ਤੇ ਬਿਠਾਇਆ। ਉਹਨੇ ਆਖਿਆ ਵੀ, ਕਹਿੰਦਾ ਚੱਲ ਤੇਰੀ ਮੰਮੀ ਕੋਲ ਛੱਡ ਕੇ ਆਵਾਂ, ਕਹਿੰਦਾ ਇੱਥੇ ਤੈਨੂੰ ਕੁੱਟਦੇ ਆ। ਅਤੇ ਦੀਪੂ ਚੌਥੇ ਦਿਨ ਮੇਰੇ ਕੋਲ ਆ ਗਿਆ ਅਤੇ ਦੀਪੂ ਦੇ ਵਿਚਾਰਾ ਗਰਮੀ, ਮਾੜੀ ਮਾੜੀ ਗਰਮੀ ਆਉਣ ਲੱਗ ਗਈ ਸੀ ਉਦੋਂ, ਗਰਮੀ ਸੱਚ ਸੀਗੀ ਅੱਸੂ 'ਚ, ਅਤੇ ਵਿਚਾਰੇ ਦੇ ਉਵੇਂ ਜਿਹੇ ਕੱਪੜੇ ਪਾਏ ਜਿਹੜੇ ਮੈਂ ਛੱਡ ਕੇ ਆਈ ਸੀ, ਕਿਉਂਕਿ ਦੀਪੂ ਨੂੰ, ਰਿੰਕੂ ਨੂੰ ਕੀ ਪਤਾ ਸੀ ਵੀ ਮੈਂ ਉਹਦੇ ਕੱਪੜੇ ਬਦਲਾਂ। ਅਤੇ ਉਹ ਭਾਈ ਉਹੀ ਉਹਦੇ ਕੱਪੜੇ ਪਾਏ, ਝੁੱਗਾ ਕੱਛਾ ਜਿਹਾ ਵਿਚਾਰਾ ਉਵੇਂ ਜਿੱਕਰੀ ਮੇਰੇ ਕੋਲ ਆ ਗਿਆ। ਅਤੇ ਮੇਰਾ ਵੀ ਉਹਨੂੰ ਦੇਖ ਕੇ ਰੋਣ ਨਿਕਲ ਗਿਆ ਵੀ ਮੈਂ ਇਹਨੂੰ ਰੋਜ਼ ਨਵ੍ਹਾਉਂਦੀ ਹੁੰਦੀ ਸੀ, ਇਹਦੇ ਸੁਰਮਾ ਪਾਉਂਦੀ ਸੀ, ਵੀ ਦੇਖੀ ਕਿਵੇਂ ਹੋਇਆ ਫਿਰਦਾ। ਮੈਂ ਕਿਹਾ ਫਿਰ ਮੈਂ ਕਿਹਾ ਰੱਬਾ ਕਿਸੇ ਦੀ ਮਾਂ ਨਾ ਖੋਵੀਂ, ਮੈਂ ਕਿਹਾ ਇਹ 2 ਦਿਨਾਂ 'ਚ ਕਿਵੇਂ ਹੋ ਗਿਆ। ਅਤੇ ਮੈਨੂੰ ਚੁੰਬੜਿਆ ਆ ਕੇ, ਜਿਵੇਂ ਬੋਲਦਾ ਸੀ ਵਿਚਾਰਾ 6 ਕੁ ਸਾਲ ਦਾ ਬੱਚਾ ਕਿਵੇਂ, ਮੰਮੀ ਮੇਰੇ ਮਾਰਦੇ ਆ, ਮੈਂ ਪਿੰਡ ਨਹੀਂ ਜਾਂਦਾ। ਮੈਂ ਕਿਹਾ ਚੰਗਾ ਨਾ ਜਾਈਂ। ਮੰਮੀ ਮੈਨੂੰ ਰੋਟੀ ਘੱਟ ਦਿੰਦੇ ਆ, ਫਲਾਨਾ ਦਿੰਦੇ ਆ, ਕਿਉਂਕਿ ਰੋਟੀ ਤਾਂ ਉੱਥੇ ਕੋਈ ਦੇਣ ਵਾਲਾ ਉਹਨਾਂ ਨੂੰ ਹੈ ਹੀ ਨਹੀਂ ਸੀ, ਐਂ ਖਾਂਦੇ ਸੀ ਉਹ ਵਿਚਾਰੇ। ਸਾਡੇ ਗੁਆਂਢੀਆਂ ਦੀ ਕੁੜੀ ਸੀ, ਉਹ ਦੇ ਦਿੰਦੀ ਸੀ ਇਹਨਾਂ ਨੂੰ। ਅਤੇ ਭਾਈ ਜਦੋਂ ਮੈਂ ਉਹਨੂੰ, ਮੇਰਾ ਰੋਣ ਨਿਕਲਿਆ ਵੀ ਦੇਖੀ ਦੀਪੂ ਨਾਲ ਕਿਵੇਂ ਹੋਈ। ਅਤੇ ਰਿਹਾ ਦੀਪੂ ਮੇਰੇ ਕੋਲ ਰਿਹਾ, ਬਹੁਤ ਖਾਂਦਾ ਪੀਂਦਾ ਸੀ, ਸੁੱਖ ਨਾਲ ਖੁੱਲ੍ਹੀ ਸਿਹਤ ਦਾ, ਹੁਣ ਵੀ 6 ਫੁੱਟ ਦਾ ਕੱਦ ਆ ਉਹਦਾ। ਅਤੇ ਉਹਨੂੰ ਕੀ ਪਤਾ ਸੀ ਵਿਚਾਰੇ ਨੂੰ ਵੀ ਮੇਰੀ ਮਾਂ 'ਤੇ ਤੰਗੀ ਹੈ ਜਾਂ ਫੰਗੀ ਹੈ, ਅਤੇ ਪਰ ਮੈਂ ਉਹਨੂੰ ਜ਼ਰੂਰ ਖਾਣ ਨੂੰ ਦਿੰਦੀ ਸੀ, ਚਾਹੇ ਮੈਨੂੰ ਖੁਦ ਨੂੰ ਨਾ ਕੁਛ ਮਿਲਦਾ। ਅਤੇ ਮੇਲਾ ਆ ਗਿਆ, ਉੱਥੇ ਜਿਹੜੇ ਹਸਪਤਾਲ 'ਚ ਮੁੰਡੇ ਹੁੰਦੇ ਆ, ਉਹਨਾਂ ਨੇ ਕਹਿ ਤਾ ਕਿ ਆਪਾਂ ਮਾਈ ਸਰਖਾਨੇ ਮੇਲੇ ਜਾਂਦੇ ਹਾਂ। ਇਹਨੇ ਤਾਂ ਪਾ ਲਿਆ ਰੌਲਾ, ਕਿਉਂਕਿ ਮੇਲੇ 'ਤੇ ਜਾਂਦਾ ਸੀ, ਆਏ ਮੇਲੇ 'ਤੇ ਜਾਂਦਾ ਸੀ, ਹਾਏ ਮੈਂ ਤਾਂ ਜਾਊਂਗਾ, ਮੈਂ ਤਾਂ ਜਾਊਂਗਾ, ਮੈਂ ਤਾਂ ਜਾਊਂਗਾ। ਮੈਂ ਉਹਨਾਂ ਨੂੰ ਆਖਿਆ ਵੀਰੇ ਇੱਲਤੀ ਬਾਹਲਾ, ਬਾਹਲਾ ਜ਼ਿਆਦਾ ਇੱਲਤੀ ਹੈ, ਮੈਂ ਕਿਹਾ ਤੁਸੀਂ ਇਹਨੂੰ ਮੇਲੇ 'ਤੇ ਲੈ ਜਾਓ। ਅਤੇ ਮੈਂ ਕਿਹਾ ਗੱਲ ਕਰ ਸਾਂਭ ਲਓਗੇ? ਉਹ ਇੱਕ ਮੁੰਡਾ ਕਹਿੰਦਾ ਕੋਈ ਗੱਲ ਨਹੀਂ ਜੀ, ਕਹਿੰਦਾ, ਕਿਉਂਕਿ ਉਹ ਉੱਥੇ ਹਸਪਤਾਲ 'ਚ ਰਹਿੰਦਾ ਸੀ, ਸਾਰਿਆਂ ਨੂੰ ਸਿੱਖ ਗਿਆ ਸੀ। ਮੈਂ ਕਿਹਾ ਬੇਟੇ ਤੰਗ ਨਾ ਕਰੀਂ, ਕਹਿੰਦਾ ਨਹੀਂ ਤੰਗ ਕਰਦਾ। ਪਰ ਉਹਦੀ ਦੀਪੂ 'ਚ ਇੱਕ ਗੁਣ ਸੀ ਵੀ ਜਿਹੜੇ ਬੰਦੇ ਦੀ ਉਹਨੇ ਉਂਗਲੀ ਫੜ ਲਈ ਉਸੇ ਦੀ ਫੜਦਾ ਸੀ, ਦੂਜੇ ਨਾਲ ਉਹ ਤੁਰਦਾ ਨਹੀਂ ਸੀ। ਮੈਂ ਕਿਹਾ ਤੂੰ ਇਹਦੇ ਨਾਲ ਰਹਿਣਾ, ਇਹਦੇ ਨਾਲ ਹੀ ਆਉਣਾ। ਕਹਿੰਦਾ ਠੀਕ ਆ ਮੰਮੀ। ਮੈਨੂੰ ਕਹਿੰਦਾ ਪੈਸੇ ਦੇ ਦੇ। ਮੇਰੇ ਸਿਰਹਾਣੇ ਗਦੈਲੇ ਜਿਹੇ ਥੱਲੇ 20 ਰੁਪਏ ਪਏ ਸੀ ਅਤੇ ਮੈਂ ਉਹਨੂੰ ਪਰਮਾਤਮਾ ਦੀ ਸਹੁੰ 20 ਰੁਪਏ ਦੇ ਤੇ। ਮੈਂ ਕਿਹਾ ਤੂੰ ਖਾ ਪੀ ਲਈਂ ਚੰਗਾ, ਜੋ ਤੇਰਾ ਜੀਅ ਕਰਿਆ ਮੇਲੇ 'ਤੇ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀਰੇ ਇਹਨੂੰ ਦਵਾ ਦਿਓ, ਮੈਂ ਕਿਹਾ ਜੇ ਕੁਛ ਇਹਨੇ ਲੈਣਾ ਹੋਇਆ, ਮੈਂ ਕਿਹਾ ਇਹ ਵੱਧ ਕੁਲਫੀਆਂ ਵੱਧ ਖਾਂਦਾ, ਮੈਂ ਕਿਹਾ ਹੋਰ ਇਹ ਤਲੀਆਂ ਫਲੀਆਂ ਚੀਜ਼ਾਂ ਦਾ ਸ਼ੌਕੀਨ ਨਹੀਂ ਹੈਗਾ। ਕਹਿੰਦੇ ਠੀਕ ਹੈ ਜੀ। ਉਹ ਲੈ ਗਏ ਨਾਲ ਮੇਲੇ 'ਤੇ ਉਹਨੂੰ ਭਾਈ। ਅਤੇ ਉਹਦੇ ਕੋਲ 20 ਰੁਪਏ ਸੀ, 10 ਰੁਪਈਆਂ ਦੀ ਉਹਨੇ ਕੁਲਫੀ ਲੈ ਲਈ, ਪਤਾ ਨਹੀਂ ਕਿਹੜੀ ਕੁਲਫੀ ਲਈ, ਉਹ ਖਾਂਦਾ ਇਹ ਕੁਲਫੀ ਮਹਿੰਗੀ ਸੀਗਾ। 10 ਰੁਪਈਆਂ ਦੀ ਕੁਲਫੀ ਲਈ, ਪਤਾ ਨਹੀਂ ਖੋਏ ਖਾਈ ਬਦਾਮਾਂ ਵਾਲੀ, ਮੈਨੂੰ ਨਹੀਂ ਪਤਾ, ਉੱਥੇ ਲੈ ਲਈ ਕੁਲਫੀ ਇਹਨੇ, ਖਾ ਲਈ। ਖਾ ਕੇ ਅਤੇ 10 ਰੁਪਈਏ ਇਹਦੇ ਕੋਲ ਰਹਿ ਗਏ। ਉੱਥੇ ਬੋਲੀ ਜਾਣ ਰੇਹੜੀ 'ਤੇ, ਕਹਿੰਦੇ 10 ਰੁਪਈਆਂ 'ਤੇ ਮੋਟਰਸਾਈਕਲ ਲੈ ਜਾਓ, 10 ਰੁਪਈਆਂ 'ਚ ਮੋਟਰਸਾਈਕਲ ਲੈ ਲਓ। ਇਹਨੂੰ ਪਤਾ ਨਹੀਂ ਸੀ, ਇਹਨੇ ਜਾ ਕੇ ਉਹਨਾਂ ਨੂੰ 10 ਰੁਪਈਏ ਫੜਾ ਤੇ, ਉਹਨਾਂ ਨੇ ਭਾਈ ਇਹਦੇ ਹੱਥ 'ਚ ਪਰਚੀ ਦੇ ਤੀ। ਇਹਨੇ ਰੌਲਾ ਪਾ ਲਿਆ, ਕਹਿੰਦਾ ਤੁਸੀਂ ਮੇਰੇ 10 ਰੁਪਈਏ ਲਏ ਆ ਅਤੇ ਤੁਸੀਂ ਮੇਰਾ ਮੋਟਰਸਾਈਕਲ ਵਾਪਸ ਦੇ, ਆਹ ਮੈਨੂੰ ਮੋਟਰਸਾਈਕਲ ਦਿਓ, ਤੁਸੀਂ 10 ਰੁਪਈਆਂ 'ਚ ਕਹਿੰਦੇ ਹੋ।
ਤੇ ਭਾਈ ਉਹ ਕਹਿੰਦੇ ਵੀ ਅਸੀਂ ਤੇਰੀ ਪਰਚੀ ਕੱਟੀ ਆ, ਵੀ ਤੈਨੂੰ ਨਿਕਲਿਆ ਅਸੀਂ ਤੈਨੂੰ ਜ਼ਰੂਰ ਦੇ ਦਾਂਗੇ, ਪਰ ਅੱਜ ਤੇਰੀ ਪਰਚੀ ਕੱਟੀ ਹੈ। ਤੇ ਭਾਈ ਉਹ ਫਿਰ ਉਹ ਮੁੰਡਿਆਂ ਨੇ ਸਮਝਾਇਆ, ਕਹਿੰਦੇ ਦੀਪੂ ਤੈਨੂੰ ਮੋਟਰਸਾਈਕਲ ਨਾ ਇਹ 8 ਦਿਨਾਂ ਨੂੰ ਦੇਣਗੇ, ਅੱਜ ਤੇਰੀ ਪਰਚੀ ਕੱਟਤੀ, ਅੱਜ ਇਹ ਦਿਖਾਉਣਗੇ, 8 ਦਿਨਾਂ ਨੂੰ ਤੈਨੂੰ ਫੋਨ ਕਰਨਗੇ, ਉਦੋਂ ਤੂੰ ਮੋਟਰਸਾਈਕਲ ਆਪਦਾ ਲੈ ਜੀਂ। ਕਹਿੰਦਾ ਠੀਕ ਆ। ਸਾਡੇ ਘਰੇ ਲੈਂਡਲਾਈਨ ਫੋਨ ਹੁੰਦਾ ਸੀਗਾ ਤੇ ਪਤਾ ਨਹੀਂ ਕਿਵੇਂ ਤੇ ਯਾਦ ਸੀ, ਲੈਂਡਲਾਈਨ ਨੰਬਰ ਵੀ ਦੇ ਆਇਆ ਸਾਡਾ। ਵੇਖ ਕਮਾਲ, ਉਹ ਨੰਬਰ ਵੀ ਦੇ ਆਇਆ। ਉਹਨਾਂ ਨੇ ਪੁੱਛਿਆ ਤੁਹਾਡਾ ਫੋਨ ਨੰਬਰ ਕੀ ਹੈ, ਦੱਸਿਆ, ਕਿਉਂਕਿ ਇਹ ਪੜ੍ਹਦਾ ਸੀਗਾ ਅੰਗਰੇਜ਼ੀ ਸਕੂਲ 'ਚ। ਵੀ ਚਾਹੇ ਮੈਂ ਆਪ ਤੰਗੀ ਕੱਟੀ ਆ, ਪਰ ਮੈਂ ਬੱਚੇ ਆਪਦੇ ਬਹੁਤ ਵਧੀਆ ਸਕੂਲਾਂ 'ਚ ਪੜ੍ਹਾਏ ਆ, ਕਨਵੈਂਟ ਸਕੂਲਾਂ 'ਚ ਪੜ੍ਹਾਏ ਆ। ਵੀ ਆਪ ਸੰਘਰਸ਼ ਕਰ ਲਿਆ ਸੀ, ਪਰ ਬੱਚਿਆਂ ਨੂੰ ਮਾੜੀ ਸਿੱਖਿਆ ਨਹੀਂ ਦਿੱਤੀ, ਮਾੜੀ ਉਹਨਾਂ ਨੂੰ ਕੋਈ ਐ ਨਹੀਂ ਵੀ ਮੈਨੂੰ ਐਂ ਸੀ ਵੀ ਇਹ ਬਹੁਤ ਵਧੀਆ ਅਫਸਰ ਬਣਨ, ਚੰਗੀ ਸੋਚ ਬਣੇ ਇਹਨਾਂ ਦੀ। ਤੇ ਭਾਈ ਵੀਡੀਓ ਮੇਰੀ ਲੰਬੀ ਹੋਈ ਜਾਂਦੀ ਹੈ। ਤੇ ਉਹਨੇ ਫੜ ਕੇ ਪਰਚੀ ਲਿਆਇਆ, ਆ ਗਿਆ। ਮੈਨੂੰ ਕਹਿੰਦਾ ਮੰਮੀ 20 ਸੀ ਮੇਰੇ ਕੋਲੇ, ਹਿਸਾਬ ਵੀ ਦੇਤਾ ਮੈਨੂੰ। ਤੇ ਉਹ ਮੁੰਡਾ ਵੀ ਆ ਕੇ ਹੱਸਣ ਲੱਗ ਗਿਆ, ਕਹਿੰਦਾ ਜੀ ਤੁਸੀਂ ਮੇਰੇ ਨਾਲ ਤੋਰਿਆ ਸੀ ਤੇ ਕਹਿੰਦਾ ਕਿ ਮੇਰੇ ਬਿਨਾਂ ਕਹਿੰਦਾ ਦੂਜੇ ਮੁੰਡੇ ਦੀ ਇਹ ਉਂਗਲ ਨਹੀਂ ਫੜਦਾ ਸੀ, ਕਹਿੰਦਾ ਨਾ ਉਹਨਾਂ ਤੋਂ ਫੜ ਕੇ ਚੀਜ਼ ਖਾਂਦਾ ਸੀ। ਮੈਂ ਕਹਿੰਦਾ ਜੇ ਬਾਹਲਾ ਵੱਡਾ ਗੁਣ ਹੈ ਵੀ ਦੂਜੇ ਦੀ ਫੜ ਕੇ ਚੀਜ਼ ਵੀ ਨਹੀਂ ਖਾਂਦਾ। ਮੈਂ ਕਿਹਾ ਖਾਊ ਤਾਂ ਆਪਦੇ ਪੈਸਿਆਂ ਦੀ। ਤੇ ਕਹਿੰਦਾ ਜੀ ਮੈਂ ਖਵਾਉਂਦਾ ਸੀ, ਮੈਥੋਂ ਵੀ ਨਹੀਂ ਖਾਧੀ। ਮੈਂ ਕਿਹਾ ਖਾਂਦਾ ਨਹੀਂ ਵੀਰੇ ਇਹ, ਮੈਂ ਕਿਹਾ ਮੈਥੋਂ ਹੀ ਮੈਂ ਖਾਂਦਾ। ਮੈਂ ਕਿਹਾ ਮੈਂ ਉਹਨਾਂ ਨੂੰ ਆਦਤ ਪਾਈ ਹੋਈ ਹੈ, ਮੈਥੋਂ ਹੀ ਮੰਗਦੇ ਆ, ਮੈਥੋਂ ਖਾਂਦੇ ਆ। ਮੈਂ ਕਿਹਾ ਉਹਨਾਂ ਨੂੰ ਸਬਰ ਹੀ ਐਡਾ ਦਿੱਤਾ ਹੋਇਆ ਰੱਬ ਨੇ ਵੀ ਇਹ ਮੰਗਦੇ ਨਹੀਂ ਦੂਜੇ ਤੋਂ, ਚਾਹੇ ਮੈਂ ਬਿਮਾਰ ਰਹਿੰਦੀ ਹਾਂ, ਮੈਂ ਬਹੁਤ ਬਿਮਾਰ ਰਹਿੰਦੀ ਸੀ ਵੀ ਕਈ ਵਾਰੀ ਵਿਚਾਰਿਆਂ ਵਾਸਤੇ ਰੋਟੀ ਵੀ ਨਹੀਂ ਸੀ ਪੱਕਦੀ, ਸੇਵੀਆਂ ਸੂਵੀਆਂ ਰਿੰਨ੍ਹ ਕੇ ਦਿੰਦੀ ਸੀ ਉਹਨਾਂ ਨੂੰ ਮੈਂ। ਤੇ ਬਾਹਲੇ ਮਾੜੇ ਹਾਲਾਤ ਦੇਖਿਆ ਜੀ, ਮੈਂ ਸ਼ੇਅਰ ਨਹੀਂ ਕਰ ਸਕਦੀ ਤੁਹਾਡੇ ਨਾਲ। ਤੇ ਉੱਥੇ ਭਾਈ ਆ ਗਿਆ ਤੇ ਮੈਨੂੰ ਵੀ ਛੁੱਟੀ ਮਿਲ ਗਈ। ਤੇ ਜਦੋਂ ਮੇਰਾ ਬਿਸਤਰਾ ਚੱਕਿਆ ਤੇ ਉਹ ਕਿਤੇ ਲੈਟਰੀ ਮੈਂ ਫੜ ਕੇ ਉਹ ਤੋਂ ਬਿਸਤਰੇ ਥੱਲੇ ਧਰਤੀ। ਜਦੋਂ ਮੇਰਾ ਬਿਸਤਰਾ ਚੱਕਿਆ, ਉੱਥੇ ਸਫਾਈ ਕਰਨ ਵਾਲਾ ਮੈਨੂੰ ਕਹਿੰਦਾ ਜੀ ਆਹ ਤੁਹਾਡੀ ਪਰਚੀ ਰਹਿ ਗਈ। ਜਦੋਂ ਮੈਂ ਚੌੜ ਕਰਦੀ ਮੈਂ ਹੱਥ 'ਚ ਫੜ ਕੇ ਪਰਚੀ ਆਖਿਆ, ਮੈਂ ਕਹਿੰਦਾ ਸਾਡਾ ਦੀਪੂ ਲੈਟਰੀ ਪਾ ਕੇ ਆਇਆ, ਇਹਨੂੰ ਮੋਟਰਸਾਈਕਲ ਨਿਕਲੂਗਾ। ਮੈਂ ਉਹ ਲੈਟਰੀ ਵਾਲੀ ਚੱਕ ਕੇ ਆਪਣੀਆਂ ਦਵਾਈਆਂ ਵਾਲੇ ਲਿਫਾਫੇ 'ਚ ਪਾ ਲਈ, ਅਸੀਂ ਵਗ ਗਏ ਘਰੇ। ਤੇ ਮੇਰੇ ਅੱਜ ਵੀ ਯਾਦ ਹੈ ਵੀ 22 ਤਰੀਕ ਨੂੰ ਮੋਟਰਸਾਈਕਲ ਨਿਕਲਣਾ ਸੀ। ਮੈਂ ਪਈ ਤੇ ਮੇਰੇ ਸਿਰਹਾਣੇ ਫੋਨ ਪਿਆ ਤੇ ਇਹ ਦਰਵਾਜ਼ੇ 'ਚ ਖੇਡੀ ਜਾਂਦਾ ਸੀ। ਤੇ ਜਦੋਂ ਭਾਈ ਫੋਨ ਦੀ ਬੈਲ ਵੱਜੀ 22 ਤਰੀਕ ਨੂੰ, ਤੇ ਮੈਂ ਫੋਨ ਚੱਕ ਕੇ ਮੈਂ ਕਿਹਾ ਹੈਲੋ। ਮੈਨੂੰ ਕਹਿੰਦਾ ਵੀ ਤੁਸੀਂ ਕਿੱਥੋਂ ਬੋਲਦੇ? ਮੈਂ ਕਿਹਾ ਇੱਥੋਂ ਬੋਲਦੇ ਹਾਂ। ਕਹਿੰਦਾ ਵੀ ਭਾਈ ਤੁਹਾਡੇ ਮਹਿਕਦੀਪ ਕਿਹਦਾ ਨਾਂ ਹੈ? ਮੈਂ ਕਿਹਾ ਜੀ ਮੇਰੇ ਬੇਟੇ ਦਾ। ਮੈਂ ਮਤਲਬ ਡਰ ਗਈ, ਮੈਂ ਕਿਹਾ ਦੀਪੂ ਵਾਸਤੇ ਫੋਨ ਕਿਹਦਾ ਆਇਆ? ਮੈਂ ਕਿਹਾ ਉਹ ਤਾਂ ਦਰਵਾਜ਼ੇ 'ਚ ਖੇਡੀ ਜਾਂਦਾ, ਮੈਂ ਕਿਹਾ ਇਹਨੂੰ ਕੌਣ ਜਾਣਦਾ? ਉਹਨੇ ਜਦੋਂ ਮੈਨੂੰ ਕਿਹਾ, ਕਹਿੰਦਾ ਮੈਡਮ ਵਧਾਈਆਂ, 5100 ਦੇ ਤੁਸੀਂ ਲੱਡੂ ਵੰਡ ਦਿਓ। ਮੈਂ ਕਿਹਾ ਜੀ ਕਾਹਦੀਆਂ ਵਧਾਈਆਂ ਦਿੰਦੇ ਹੋ? ਕਹਿੰਦਾ ਤੁਹਾਡੇ ਬੇਟੇ ਨੂੰ ਮੋਟਰਸਾਈਕਲ ਤੇ ਸਾਈਕਲ ਦੋ ਚੀਜ਼ਾਂ ਨਿਕਲੀਆਂ, ਉਹਦੇ ਨਾਲ ਕਿਤੇ ਸਾਈਕਲ ਵੀ ਸੀ ਮੋਟਰਸਾਈਕਲ ਦੇ ਨਾਲ। ਮੈਂ ਕਿਹਾ ਮੇਰੇ ਮੁੰਡੇ ਨੂੰ ਮੋਟਰਸਾਈਕਲ ਨਿਕਲਿਆ। ਮੈਂ ਫੋਨ ਕੱਟਤਾ, ਕੱਟ ਕੇ ਭਾਈ ਮੈਂ ਦਵਾਈਆਂ ਵਾਲੇ ਲਿਫਾਫੇ 'ਚੋਂ ਨਾ ਲੈਟਰੀ ਕੱਢੀ। ਮੈਂ ਕਿਹਾ ਕਿਸੇ ਪਿੰਡ ਦੇ ਨੂੰ ਨਾ ਪਤਾ ਹੋਵੇ ਵੀ ਦੀਪੂ ਨੇ ਲੈਟਰੀ ਪਾਈ ਹੈ। ਦੀਪੂ ਉੱਥੇ ਰੌਲਾ ਬਾਹਲਾ ਪਾਇਆ ਸੀ ਨਾ, ਮੈਂ ਕਿਹਾ ਸਾਰਾ ਪਿੰਡ ਆਉਂਦਾ ਸਾਡਾ, ਕੀ ਹੈ, ਮੈਂ ਕਿਹਾ ਕਿਸੇ ਨੇ ਜਾਣ ਕੇ ਝੇੜ ਕੀਤੀ ਹੋਵੇ। ਤੇ ਜਦੋਂ ਮੈਂ ਲੈਟਰੀ ਵਾਲਾ ਨੰਬਰ ਕੱਢ ਕੇ ਲਾਇਆ, ਮੈਂ ਕਿਹਾ ਜੀ ਅੱਜ ਲੈਟਰੀ ਨਿਕਲਣੀ ਸੀ, ਕਿਹਨੂੰ ਨਿਕਲੀ ਹੈ? ਉਹ ਕਹਿੰਦੇ ਵੀ ਐਂ ਕਰਕੇ ਮਹਿਕਦੀਪ ਸਿੰਘ ਨੂੰ ਨਿਕਲੀ ਹੈ। ਮੈਂ ਆਖਿਆ ਵੀ ਤਾਂ ਦੀਪੂ ਨੂੰ ਨਿਕਲਿਆ ਮੋਟਰਸਾਈਕਲ ਦਾ। ਜਦੋਂ ਮੈਂ ਭਾਈ ਦੱਸਿਆ ਤੇ ਮੇਰੇ ਭਤੀਜੇ ਜਿੱਥੇ ਉਹਨਾਂ ਨੇ ਸੱਦਿਆ ਸੀ, ਗੋਨਿਆਣਾ ਮੰਡੀ ਸੱਦਿਆ ਸੀ। ਗੋਨਿਆਣੀ ਮੰਡੀ ਮੇਰਾ ਭਤੀਜੇ ਵਰਗੇ ਭਾਈ ਦੀਪੂ ਨੂੰ ਲੈ ਕੇ ਵਗ ਗਏ। ਗਾਹਾਂ ਉੱਥੇ ਦੀਪੂ, ਉੱਥੇ ਉਹਨਾਂ ਨੇ ਸੇਠਾਂ ਨੇ ਮਠਿਆਈਆਂ ਮਠੂਈਆਂ ਵੰਡੀਆਂ, ਇਹਨੂੰ ਗੋਦੀ ਚੱਕ ਚੱਕ ਫੋਟੋਆਂ ਲਹਾਉਣ ਵੀ ਕਰਮ ਵਾਲਾ ਬੱਚਾ। ਅਤੇ ਇਹ ਜਿਹਦੀ ਗੋਦੀ ਚੜ੍ਹਿਆ ਕਰੇ, ਇਹ ਬੋਲਦਾ ਐਵੇਂ ਹੀ ਹੈ। ਉਸੇ ਨੂੰ ਕਹਿ ਦਿਆ ਕਰੇ, ਮੇਰਾ ਮੋਟਰਸਾਈਕਲ ਦੇ ਦਿਓ, ਮੈਨੂੰ ਗੋਦੀ ਨਾ ਚੱਕੋ, ਮੈਂ ਤੁਹਾਡੀ ਗੋਦੀ ਨਹੀਂ ਚੜ੍ਹਨਾ, ਮੈਨੂੰ ਮੇਰਾ ਮੋਟਰਸਾਈਕਲ ਦੇ ਦਿਓ। ਉਹਨਾਂ ਨੇ ਬਰਫੀਆਂ ਖਵਾਉਣ ਦੀ ਕੋਸ਼ਿਸ਼ ਕਰੀ, ਇਹਨੇ ਖਾਧੀ ਨਹੀਂ, ਖਾਂਦਾ ਨਹੀਂ ਹੈ, ਕਿਸੇ ਦੀ ਚੀਜ਼ ਨਹੀਂ ਖਾਂਦਾ ਇਹ। ਬਹੁਤ ਉਹਨਾਂ ਨੇ ਕੋਸ਼ਿਸ਼ ਕਰੀ, ਹਾਰ ਕੇ ਉਹਨਾਂ ਨੇ ਡੱਬਾ ਹੀ ਫੜਾ ਤਾ ਇਹਨੂੰ, ਕਹਿੰਦੇ ਚੰਗਾ ਘਰੇ ਜਾ ਕੇ ਖਾ ਲਈ। ਉਹ ਮੇਰਾ ਭਤੀਜਾ ਕਹਿੰਦਾ ਜੀ ਇਹ ਵੀ ਭੂਆ ਕੋਲੇ ਜਾ ਕੇ ਖਾਊ, ਕਹਿੰਦਾ ਵੀ ਐਂ ਨਹੀਂ ਖਾਂਦਾ, ਅਤੇ ਤੁਸੀਂ ਇਹਨੂੰ ਡੱਬਾ ਜਿਹੜਾ ਦੇਣਾ ਦੇ ਦਿਓ। ਉਹਨਾਂ ਨੇ ਭਾਈ ਇਹਨੂੰ ਡੱਬਾ ਹੀ ਦੇ ਤਾ। ਉਹ ਜੱਗ ਬਣ ਕੇ ਇਹਦੀ ਫੋਟੋ ਲੱਗੀ ਸੀ, ਉਹ ਮੇਰੇ ਕੋਲ ਸ਼ਾਇਦ ਫੋਟੋ ਹਜੇ ਵੀ ਪਈ ਹੋਊ ਸਾਂਭੀ। ਅਤੇ ਮੈਂ ਭਾਈ ਉਹਨਾਂ ਨੇ ਜਦੋਂ ਮੋਟਰਸਾਈਕਲ ਦਿੱਤਾ ਇਹਨੂੰ, ਕਹਿੰਦੇ ਆਹ ਚੱਕ ਦੀਪੂ ਚਾਬੀਆਂ, ਵੀ ਆਹ ਤੇਰਾ ਮੋਟਰਸਾਈਕਲ, ਆਹ ਤੇਰਾ ਸਾਈਕਲ। ਦੇਖ 6 ਸਾਲ ਦੇ ਬੱਚੇ ਨੂੰ ਸਮਝੌਤਾ ਕਰਨਾ ਆਉਂਦਾ। ਇਹਨੇ ਮੋਟਰਸਾਈਕਲ ਤਾਂ ਆਪ ਰੱਖ ਲਿਆ, ਜਿਹੜਾ ਸਾਈਕਲ ਸੀ ਜਿਹੜੇ ਨੇ ਜਿਹਨੇ ਦੀ ਲੈਟਰੀ ਕੱਟੀ ਸੀ ਉਹਨੂੰ ਇਹ ਜਾਣਦਾ ਸੀ। ਪਤਾ ਨਹੀਂ ਕਿਵੇਂ ਦੇਖ ਲਾ ਬੱਚਾ ਦਿਮਾਗ 'ਚੋਂ ਨਹੀਂ ਕੱਢਦਾ ਸੀ ਇਹ ਗੱਲ, ਵੀ ਹਜੇ ਵੀ ਤਾਂ ਦਿਮਾਗ ਇਹੋ ਜਿਹਾ, ਦਿਮਾਗ 'ਚੋਂ ਗੱਲ ਨਹੀਂ ਕੱਢਦਾ ਜਿਹੜੀ ਇਹਨੂੰ ਇੱਕ ਵਾਰੀ ਪਤਾ ਲੱਗ ਜੇ। ਅਤੇ ਉਹਨੇ ਭਾਈ ਉਹਨੂੰ ਕਹਿੰਦਾ ਕਿ ਕਹਿੰਦਾ ਮੈਂ ਦੋ ਕੀ ਕਰਨੇ ਆ, ਆਹ ਸਾਈਕਲ ਤਾਂ ਤੂੰ ਲੈ ਲਾ। ਕਹਿੰਦਾ ਸਾਈਕਲ ਹੀ ਮੇਰੇ ਕੋਲ ਹੈਗੀ, ਇਹਦੇ ਕੋਲ ਛੋਟੀ ਜਿਹੀ ਸਾਈਕਲ ਹੀ ਹੁੰਦੀ ਸੀ। ਕਹਿੰਦਾ ਸਾਈਕਲ ਤੂੰ ਲੈ ਲਾ, ਮੋਟਰਸਾਈਕਲ ਮੈਨੂੰ ਦੇ ਦੇ, ਮੋਟਰਸਾਈਕਲ ਮੇਰਾ ਕਹਿੰਦਾ। ਅਤੇ ਲੈ ਆਇਆ ਭਾਈ ਮੋਟਰਸਾਈਕਲ 'ਤੇ ਚੜ੍ਹਿਆ ਆਵੇ, ਇਹਦੇ ਹਾਰ ਹੂਰ ਪਾਏ, ਫੋਟੋ ਵੀ ਇਹਦੇ ਸਾਡੇ ਮੋਟਰਸਾਈਕਲ 'ਤੇ ਇਹਦੇ ਹਾਰ ਹੂਰ ਪਾਇਆਂ ਦੀ। ਅਤੇ ਉਵੇਂ ਹਾਰ ਹਾਰ ਨਾ ਗਲ 'ਚੋਂ ਲਾਹੇ। ਮੈਨੂੰ ਆ ਕੇ ਕਹਿੰਦਾ ਮੰਮੀ ਮੈਂ ਮੋਟਰਸਾਈਕਲ ਲਿਆਇਆ 10 ਰੁਪਈਆਂ 'ਚ, ਕਹਿੰਦਾ ਨਾਲੇ ਮੇਰੇ ਹਾਰ ਪਾਏ, ਆਹ ਦੇਖ ਮੇਰੇ ਹਾਰ ਪਾਏ, ਨਾ ਮੈਨੂੰ ਬਰਫੀ ਦਿੱਤੀ ਹੈ, ਮੰਮੀ ਮੈਂ ਖਾ ਲਾਂ? ਮੈਂ ਕਿਹਾ ਖਾ ਲਾ। ਅਤੇ ਭਾਈ ਉਹ ਸਾਨੂੰ ਮੋਟਰਸਾਈਕਲ ਨਿਕਲਿਆ, ਕਿਉਂਕਿ ਦੂਜੇ ਮਾਈ ਸਰਖਾਨੇ ਦੇ ਮੇਲੇ ਮੈਨੂੰ ਜਾਣਾ ਹੀ ਨਹੀਂ ਮਿਲਿਆ, ਅਤੇ ਮੈਨੂੰ ਮੋਟਰਸਾਈਕਲ ਨਿਕਲਿਆ ਅਤੇ ਉੱਥੇ ਪਈ ਸੀ ਹਸਪਤਾਲ 'ਚ। ਮੈਂ ਖਾਨੇ ਵਾਲੇ ਦਿਨ ਤਾਂ ਜਿਹੜਾ ਮੈਂ ਮਾਤਾ ਨਾਲ ਲੜ ਕੇ ਆਈ ਸੀ, ਮੈਂ ਕਿਹਾ ਸਾਡੀ ਬੇਇੱਜ਼ਤੀ ਹੋਈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਸ ਬੰਦੇ ਦੀ ਸੱਚੀ ਨੀਤ, ਸੱਚੀ ਸ਼ਰਧਾ ਅਤੇ ਸੱਚਾ ਮਨ ਹੁੰਦਾ ਨਾ, ਉਹਦੇ ਨਾਲ ਆ ਕੇ ਰੱਬ ਵੀ ਖੜ੍ਹ ਜਾਂਦਾ। ਮੇਰੀ ਵੀਡੀਓ ਬਹੁਤ ਲੰਬੀ ਹੋ ਗਈ ਅੱਜ, ਕਿਉਂਕਿ ਕਹਾਣੀ ਇੱਦਾਂ ਦੀ ਸੀ ਜਿਹੜੀ ਆਪਾਂ ਦੱਸਦੇ ਨਾ, ਫਿਰ ਉਹ ਆਪਾਂ ਨੂੰ ਸਾਰੀ ਦੱਸਣੀ ਪੈਂਦੀ ਹੈ। ਸੱਚੀ ਨੀਤ ਨੂੰ ਮੁਰਾਦਾਂ ਹੁੰਦੀਆਂ ਵੀ ਦੇਖ ਇੱਕ ਮਨ ਤੁਹਾਡਾ ਜਦੋਂ ਸੱਚਾ ਹੁੰਦਾ ਨਾ, ਤੁਸੀਂ ਹਰ ਇੱਕ ਚੀਜ਼ ਪਾ ਸਕਦੇ ਹੋ। ਤੁਸੀਂ ਦੇਖ ਲਓ ਵੀ ਉਹ CD down motorcycle ਨਿਕਲਿਆ ਸੀ ਦੀਪੂ ਨੂੰ, 40-42 ਹਜ਼ਾਰ ਦਾ ਮੋਟਰਸਾਈਕਲ ਨਿਕਲਿਆ ਸੀਗਾ ਅਤੇ ਨਿਕਲਿਆ ਵੀ ਜਮਾਂ ਨਵਾਂ। ਅਤੇ ਉਦੋਂ ਬਾਅਦ ਫਿਰ ਅਸੀਂ ਮਾਈ ਸਰਖਾਨੇ 'ਤੇ ਉਸ ਆਪਦੇ ਮੋਟਰਸਾਈਕਲ 'ਤੇ ਹੀ ਗਏ ਸੀ, ਰੈੱਡ ਰੰਗ ਦਾ, ਹੁਣ ਵੀ ਹੈ ਦੀਪੂ ਕੋਲੇ, ਸਾਂਭ ਸਾਂਭ ਰੱਖਦਾ ਦੀਪੂ ਮੋਟਰਸਾਈਕਲ ਨੂੰ, ਪਿਆਰ ਕਰਦਾ ਵੀ ਇਹ ਮੈਨੂੰ ਲੈਟਰੀ 'ਚੋਂ 10 ਰੁਪਈਆਂ 'ਚ ਨਿਕਲਿਆ ਹੋਇਆ ਗਾ। ਉਹ ਦੀਪੂ ਦਾ ਮੋਟਰਸਾਈਕਲ ਆ, ਇਹਨੂੰ 6 ਸਾਲ ਦੇ ਨੂੰ ਨਿਕਲਿਆ ਸੀ, ਅੱਜ ਤਾਂ ਸੁੱਖ ਨਾਲ ਇਹ 24 ਸਾਲ ਦਾ ਹੋ ਗਿਆ। ਸੋ ਆਪ ਸਭ ਨੂੰ ਮੇਰੀਆਂ ਗੱਲਾਂ ਕਿੱਦਾਂ ਦੀਆਂ ਲੱਗਦੀਆਂ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਸੀਂ ਦੁਨੀਆ ਭਰ ਦੇ ਚੈਨਲ ਦੇਖਦੇ ਹੋ, ਪਲੀਜ਼ ਮੇਰਾ ਵੀ ਦੇਖ ਲਿਆ ਕਰੋ। ਮੈਂ ਤਾਂ ਇੱਕ ਜ਼ਿੰਦਗੀ 'ਚੋਂ ਉੱਠਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਵੀ ਦੁਨੀਆ 'ਚ ਇੱਕ ਦਿਨ ਤੁਰ ਜਾਣਾ, ਵੀ ਆਪਾਂ ਵੀ ਆਪਣਾ ਕੁਛ ਦੱਸੀਏ, ਲੋਕਾਂ ਨਾਲ ਗੱਲਾਂ ਸ਼ੇਅਰ ਕਰੀਏ, ਕਿਉਂਕਿ ਆਪਣਿਆਂ ਕੋਲੇ ਤਾਂ ਕਿਸੇ ਕੋਲੇ ਟਾਈਮ ਹੀ ਨਹੀਂ ਹੁੰਦਾ ਤੁਹਾਡੇ ਨਾਲ ਗੱਲਾਂ ਕਰਨ ਦਾ ਜਾਂ ਸੁਣਨ ਦਾ। ਅਤੇ ਮੈਨੂੰ ਲੱਗਦਾ ਵੀ ਜੇ ਮੇਰੀਆਂ ਵੀਡੀਓ ਕੋਈ ਭੈਣ ਭਰਾ, ਹੁਣ ਮੇਰੇ ਨਾਲ 100 ਸਬਸਕ੍ਰਾਈਬਰ ਜੁੜੇ ਇਹਦੇ 'ਤੇ, 100 ਸੁਣਦੇ ਆ, ਕਿਸੇ ਨੂੰ ਤਾਂ ਐ ਹੁੰਦਾ ਨਾ ਵੀ ਹਾਂ ਇਹ ਬੰਦੇ ਨੇ ਦੁੱਖ ਦੇਖਿਆ, ਤਕਲੀਫਾਂ, ਅਤੇ ਕਈਆਂ ਬੰਦੇ ਨੂੰ ਐ ਹੁੰਦਾ ਮੈਂ ਦੁੱਖ ਦੇਖੇ ਆ।
ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਦੁੱਖ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਆ। ਕਿਸੇ ਦੇ ਹੱਸਦੇ ਚਿਹਰੇ ਦੇ ਪਿੱਛੇ ਗੈਸ ਨਾ ਕਰਿਆ ਕਰੋ ਵੀ ਬੰਦਾ ਬਹੁਤ ਸੌਖਾ ਹੈ, ਦੁਖੀ ਨਹੀਂ। ਦੁੱਖ ਸਾਰਿਆਂ ਨੇ ਹੰਢਾਏ ਹੁੰਦੇ ਆ, ਉਹ ਦੁੱਖ ਵੀ ਹੰਢਾਏ ਹੁੰਦੇ ਆ ਜੋ ਉਹਨਾਂ ਨੇ ਸੋਚੇ ਨਹੀਂ ਹੁੰਦੇ, ਉਹ ਵੀ ਉਹਨਾਂ ਨੂੰ ਮਿਲੇ ਹੁੰਦੇ ਆ। ਉਹਨਾਂ ਨੇ ਸਭ ਨੂੰ ਇੱਜ਼ਤ ਦਿੱਤੀ ਹੁੰਦੀ ਆ, ਪਰ ਉਹਨਾਂ ਨੂੰ ਇੱਜ਼ਤ ਨਹੀਂ ਮਿਲਦੀ, ਉਹਨਾਂ ਨੂੰ ਹਮੇਸ਼ਾ ਨੀਚਾ ਹੀ ਦਿਖਾਇਆ ਜਾਂਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।